ਬਸ ਯਾਰ ਮਹਾਰਾਜ ਤੰਦਰੁਸਤੀ ਰੱਖੇ।
ਹਵਾ ਬਹੁਤ ਚੱਲਦੀ ਆ।
ਹਵਾ ਹਵਾ ਨੇ ਤਾਂ ਬਾਈ ਲਾਈਟ ਦਾ ਬੇੜਾ ਗੁੱਲ ਕਰਿਆ ਕਿ ਪਿੰਡ ਦਾ ਆ ਗਈ।
ਆ ਘਰ ਤਾਂ ਆ ਗਈ ਸੀ
ਹਾਂ ਨਹੀਂ, ਟੈਂਕੀਆਂ ਵੀ ਖਾਲੀ ਹੋ ਗਈਆਂ ਤੀਆਂ।
ਰਾਤ, ਹਵਾ ਆਈ ਹੋਈ ਰਾਤ ਹੀ ਭੱਜੀ ਲੜ ਫਿਰ।
ਹਾਂ, ਹਵਾ ਤਾਂ ਦੱਖਣ ਚੱਲਦਾ ਹੀ ਰਿਹਾ ਰਾਤ, ਤੜਕੇ ਯਾਰ ਅੱਧੀ ਕੁ ਰਾਤ ਨੂੰ ਚੱਲਿਆ ਦੱਖਣ ਇਹ।
ਦੱਖਣ ਹੁਣ ਵੀ ਚੱਲਦੇ ਦੱਖਣੇ ਆ ਇਹ।
ਹਾਂ, ਹੁਣ ਵੀ ਦੱਖਣ ਪੂਰਨ, ਹੁਣ ਲਾਈਟ ਨਹੀਂ ਨਾ ਆਉਣ ਦੇਣੀ। ਜਾਂ ਹੁਣ ਬੂਟੇ ਵੱਧ ਹੁਣ ਦੇਖਿਆ ਇਹਦੇ ਕਿੰਨਾ ਕੁ ਫਰਕ ਹੈ ਇਹਦੇ, ਕਿੰਨੀ ਦੂਰ ਲੈਣਾ ਇਹ।
ਗੇੜੇ ਬਹੁਤ ਆ ਅੱਜ ਫੋਟੋ ਦੇ।
ਮਾੜੀ ਹਵਾ ਤੇਜ਼ ਆ ਗਈ, ਤਾਰਾਂ ਨਾਲ ਵੱਜਣ ਲੱਗ ਜਾਂਦੇ ਬੂਟੇ ਫਿਰ। ਨਾਲੇ ਕਿੰਨਾ ਫਰਕ ਹੈ ਥੱਲੇ ਦੇ, ਵੀਹ ਫੁੱਟ ਦਾ ਫਰਕ ਹੋਣਾ।
ਹੁਣ ਹੁਣ ਤਾਂ ਵੈਸੇ ਸਾਡੀ ਵੀ ਗਲਤੀ ਯਾਰ ਕੋਈ ਨਹੀਂ, ਆਪਾਂ ਬਹੁਤ ਦੂਰ ਲਾਏ ਫਿਰ ਵੀ ਹਾਂ।
ਹਾਂ, ਲਾਏ ਵੇ ਤਾਂ ਦੂਰ ਹੈ ਹੁਣ, ਕਰੇ ਵੀ ਕਿਆ, ਬਾਜਾਂ ਦੇ ਨੇੜੇ ਲਾਏ ਵੇ ਆ ਹਲਾ।
ਨੇੜੇ ਆਲ ਦਾ ਬਸ ਨਹੀਂ ਵਸਣਾ
ਹੋਰ
ਆ। ਫੋਟੋ ਦੇ ਗੇੜੇ ਬਹੁਤ ਆ,
ਯਾਰ ਬਹੁਤ ਲੋਡ ਚੱਲਦਾ ਯਾਰ।
ਚਵੱਚਾ ਉੱਪਰ ਨੂੰ ਉਛਲਦਾ ਇੰਨੇ ਕੀ ਬਣਾਇਆ ਹੋਇਆ।
ਹੋਰ ਹਾਂ, ਉਹ ਵੀ ਤੇਰਾ ਆਹ ਟੁੱਟ ਗਿਆ ਕਿ ਨਾ ਤੋੜਿਆ ਪਿਆ ਲੈ
ਟੁੱਟ ਗਿਆ ਬਾਈ ਤੇਰਾ ਨੱਕਾ।
ਟੱਕਾ ਟੁੱਟ ਗਿਆ ਆਇਆ ਵਿਆ।
ਨਾ ਨਾ, ਇਹਦਾ ਪਾਇਆ ਹੋਇਆ ਪਾਣੀ।
ਮੱਕੀ ਬਾਈ ਬੜਾ ਬੁਰਾ ਹਾਲ ਤਾਂ ਤਾਂ ਪਾਣੀ ਲਾਇਆ ਹੁਣ ਜਨਰੇਟਰ ਨੂੰ। ਮੈਂ ਤੂੰ ਜਨਰੇਟਰ ਨੂੰ ਫੋੜ ਨੂੰ ਕਾਥ ਕੌਲਾ ਜਿਹਾ ਖੋਲ ਕੇ ਜਨਰੇਟਰ ਪਾਈ ਦੇ ਮਗਰ।
ਉਹ ਮੱਕੀ ਨੂੰ ਛੱਲੀ ਤਾਂ ਪੈ ਗਈ ਤੇਰੇ, ਤੂੰ ਕਹਿੰਦਾ ਭਾਰ ਨਹੀਂ ਹੈਗਾ ਇਹ ਚ।
ਨਹੀਂ ਹੁਣ ਵਧਣ ਲੱਗੀ ਐ।
ਨਾ ਨਾ, ਹਲੇ ਨਹੀਂ ਪਈ।
ਉਹ ਗੱਲ ਕਰਦਾ ਭਾਰ ਦੀ,
ਯਾਰ ਦੇਖ ਲੈ ਪਤਾ ਲੱਗ ਜੂ ਤਜਰਬੇ ਦਾ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ।
ਉਹਦਾ ਠੀਕ ਆ, ਉਹਦਾ ਕੋਈ ਚੱਕਰ ਨਹੀਂ, ਉਹਦਾ ਸਹਿਮਤ ਆ ਤੇਰੇ ਨਾਲ ਮੈਂ।
ਹਾਂ, ਪਤਾ ਲੱਗ ਜੂਗਾ।
ਔਰ ਸਾਲਾ ਨਜ਼ਾਰੇ ਨਾਲ ਚੱਲਦਾ, ਦੇਖ ਲੈ।
ਜਮਾ ਹੀ ਤੈਨੂੰ ਫਰਕ ਹੈਗਾ, ਜਿਹੜਾ ਖਾਲੀ ਚੱਲਦਾ ਤਾਂ ਚੱਲਦਾ।
ਕੋਈ ਧੂਆਂ ਨਹੀਂ, ਕੋਈ ਰੋ।
ਹਾਂ ਵਾ- ਇੱਕ ਤਾਂ ਲੈ ਪਾਣੀ ਵਾ ਕੱਢਦੀ ਮੋਟਰ
ਪਾਣੀ ਬਹੁਤ ਕੱਢਦੀ ਮੋਟਰ, ਚੱਠਾ ਉਛਲਦਾ ਏ, ਨਾਲੇ ਨੱਕਾ ਪੂਰਾ ਖੁੱਲਿਆ ਵਾ।
ਹੋਰ ਫੇਰ ਇਹਦਾ ਪਤਾ ਚੱਕਰ ਪਤਾ ਕਿਆ, ਇਹਦਾ ਮੋਟਰ ਆਪਣੇ ਪੰਜਾਹ ਚਾਲੀ ਫੁੱਟ ਪਤਾ ਮੋਟਰ ਚੱਲਦੀ ਹੈ। ਇੰਟਰੈਕਟਰਾਂ ਨੇ ਕਿਆ ਲੋਡ ਲੈਣਾ ਜਨਰੇਟਰਾਂ ਨੇ, ਜਿੱਥੇ ਦੋ ਸੌ ਫੁੱਟ ਦਾ ਚੱਲਦੀ ਫੇਰ ਹਟ ਪਾਉਂਦੀ ਟਰੈਕਟਰਾਂ ਦਾ, ਹੈ ਕਿ ਨਹੀਂ?
ਉਹ ਨਾ। ਹੂੰ
ਇੱਥੇ ਤਾਂ ਐ ਚੱਲਦਾ ਜਿਹੜਾ ਖਾਲੀ ਚੱਲਦਾ ਹੁੰਦਾ।
ਅਬ ਹਾਂ, ਹੋਰ ਕੀ।
ਹੂੰ, ਇੱਕ ਗੇੜੇ ਬਹੁਤ ਵਧੀਆ ਬਣੇ ਇਹਦੇ ਨਾਲ। ਇਹ ਦੂਆ ਅਰਜਨ ਰੇਸ 'ਤੇ ਚੱਲਦਾ।
ਇਹ ਤਾਂ ਉਹਦਾ ਫਰਕ ਹੈ ਇਹਦਾ।
ਹਾਂ, ਗੇੜੇ ਦਾ ਫਰਕ ਪੈ ਗਿਆ, ਇਹਦਾ ਫਰਕ ਪਿਆ।
ਹਾਂ, ਮਹਿੰਦਰ ਦਾ ਵੀ ਵੇਟ ਦਾ ਫਰਕ ਹੈ,
ਹਾਂ
ਇਹ ਨਾਲ ਨਾਲ ਨਾ
ਇਹ ਫਰਕ ਇਹਨਾਂ ਦਾ ਫਰਕ ਹੈ।
ਹਾਂ,
ਇੱਕ ਸਿਆੜ ਆ, ਉਹ ਵੱਢ ਕੇ ਇੱਕ ਸਿਆੜ ਨਾਲ ਨਾਲ ਵੱਢ ਲਈ।
ਕਾਹਦੇ ਅੱਛਾ
ਇਹਦੇ ਇੱਕ ਇੱਕ ਸਿਆੜ ਬਸ, ਦੋ ਨਹੀਂ ਵੱਢਣੇ ਬੈੱਡ।
ਕਾਹਦੇ
ਇੱਕ ਸਿਆੜ, ਉਹਨੂੰ ਪਾਣੀ ਨਹੀਂ ਲੱਗਦਾ ਇੱਧਰਲੇ ਨੂੰ। ਆਹ ਸਿਆੜ ਵੱਢ ਲਈ ਇੱਧਰ ਦਾ ਨਾਲ ਵਾਲਾ, ਆਹ ਆ ਨਾਲ ਦਾ ਰਹਿ ਗਿਆ, ਉਹਨੂੰ ਸਲਾਬੀ ਆਈ ਜਾਂਦੀ ਪਾਣੀ ਨਾਲ। ਆਹ ਡੌਲ ਲੱਗੀ ਰਹਿੰਦੇ ਆਇਓ, ਸਾਰੀ ਮੱਕੀ ਜੰਮੇ ਹੋਣੀ ਫਿਰ।
ਚੱਲ ਠੀਕ ਆ।
ਆਹ ਇੱਕ ਸਿਆੜ ਵੱਢ ਲਈ ਨਾਲ ਨਾਲ
ਉਹ ਹੈਗੀ ਇੱਕ ਦਿਨ ਦੀ, ਇਹਨੂੰ ਫਿਰ ਨਾਲ ਨਾਲ ਵੱਢ ਲਾਂਦਾ, ਫਿਰ ਉੱਧਰ ਤੋਂ ਲਾ ਲੂੰਗਾ ਇਹ, ਠੀਕ ਨੀ?
ਬਸ। ਹੂੰ, ਡੰਗਰਾਂ ਨੂੰ ਤਾਂ ਪਾਈਏ ਲਾਹਾ ਕੱਟੀਏ।
ਨਾ ਠੀਕ ਹੈ, ਇੱਕ ਦੋ ਲੈਣਾ ਪਾ ਲਾ, ਇਹ ਬਹੁਤ ਆ ਵਧੀਆ ਮੱਕੀ ਦਾ।
ਮੱਕੀ ਜਿੰਨੀ ਪੈਂਦੀ ਪਾਉਣੀ ਯਾਰ ਉਹਨੇ ਵੀ ਡੰਗਰਾਂ ਵੀ ਡੰਗਰਾਂ ਦਾ ਵੀ ਦੇਖਣਾ।
ਪੂਰੇ ਨਿਊਟ੍ਰੀਸ਼ਨ ਹੈ ਇਹਦੇ ਵਿੱਚ, ਨਿਊਟ੍ਰੀਸ਼ਨ ਫੁੱਲ ਹੈ ਇਹਦੇ ਵਿੱਚ ਹੁਣ।
ਹੋਰ ਗੰਨਾ ਹੀ ਛੱਡਣਾ ਭਰ ਗਈ।
ਬਾਈ ਸਾਹਿਬ ਦੇ ਚੱਲ ਪਏ ਜਨਰੇਟਰ, ਲੈਟਰ ਪਰਸੋਂ ਦੀ ਕੰਮ ਖਰਾਬ ਕਰਨ ਲੱਗੀ ਪਿਆ ਹੈ।
ਚਲਾਉਣੇ ਹੀ ਪੈਣੇ ਉਹ ਤਾਂ, ਚਲਾਉਣੇ ਹੀ ਪੈਣੇ।
ਹੁਣ ਆਏ ਨਾ, ਹੁਣ ਅਸੀਂ ਵੀ ਦੇਖਦੇ ਉੱਥੇ ਤੇ ਲਾਈਨਾਂ ਉਹ ਕਰਾ ਦੇ। ਹੈਲੋ, ਨਾਲ ਨਾਲ ਤਵੀ ਨਾਲ ਸਾਈਡ ਮਾਰ ਦੋ ਜਿੰਦੇ ਨਾਲ, ਲਾਈਨਾਂ ਲਾਈਨਾਂ ਭਰ ਦੋ ਬੂਟਿਆਂ ਦੀਆਂ। ਅੱਜ ਸ਼ਾਮ ਨੂੰ ਦੇਖਦੇ ਉੱਥੇ ਮਾਰ ਦਿੰਦੇ ਆ, ਨਾਲ ਇਕੱਠਾ ਬਣਾਉਣਾ ਸ਼ਾਮ ਨੂੰ।
ਉਹਦਾ ਜਾਣਾ ਮੈਂ ਹੁਣ ਲੈ ਕੇ ਜਾਣਾ ਹੁੰਦਾ ਸੀ।
ਹੈ ਅਸੀਂ ਹੈਗੇ ਆ, ਟਰੈਕਟਰ ਆ ਜਾਣਾ ਕਾਲੇ ਤੇ ਇੰਨੇ ਨੂੰ।
ਆਹ ਸੋ ਕਰ ਲਓ।
ਕਾਲੇ ਦੀ ਅੱਧੀ ਕੁ ਤੂੜੀ ਰਹਿ ਗਈ ਹੁਣੀ, ਅੱਧੀ ਕੁ ਬਣਾਤੀ ਉਹਨੇ, ਅੱਧੀ ਕੁ ਰਹਿ ਗਈ।
ਰਹਿੰਦੀ ਤੂੜੀ ਕੱਲ ਵਾਲੀ ਚ
ਕੱਲ ਦਸ ਕਿੱਲੇ ਤੇ ਯਾਰ।
ਤੇ ਦਸ ਕਰ ਬਣਨਾ ਚਾਹੀਦਾ, ਦਸ ਕਿਲੇ ਵੀਹ ਟਰਾਲੀਆਂ ਬਣਦੀਆਂ
ਨਹੀਂ ਨਹੀਂ, ਦੂਰ ਪੈਂਦਾ ਹੈ ਬਹੁਤ।
ਪਈ ਆ। ਅੱਛਾ,
ਇੱਕ ਰਸਤਾ ਖਰਾਬ ਹੋ ਗਿਆ ਪੱਟਣੇ ਕਰਕੇ, ਸਾਰੇ ਭੁੱਬਲ ਉੱਡਦੀ ਸਿਰੇ ਸਹੀ ਪਾਊਡਰ ਲੱਗਦਾ ਜਾਂਦਾ ਹੈ।
ਉਹ ਪਾਣੀ ਛਿੜਕ ਦਵਾ ਉਰੇ ਯਾਰ,
ਹੈ
ਟੈਂਕਰ ਪਾ ਕੇ ਛਿੜਕਦੇ ਪਾਣੀ।
ਪਾਣੀ ਛਿੜਕ।
ਉਹ ਮੈਂ ਤਾਂ ਐਂ ਕਹਿੰਦਾ ਹੁਣ ਦਲਵੀਰ ਨੂੰ ਕਹ ਸੁਹਾਗਾ ਮਾਰ ਦੂ ਆਪਣਾ, ਟੈਂਕਰ ਪਾ ਲਿਓ, ਕਿਰਾਇਆ ਹੀ ਲੈ ਲੂਗਾ, ਠੀਕ ਨਹੀਂ?
ਹੂੰ
ਲੋਕ ਵੀ ਤੰਗ ਹੋਏ ਪਏ ਬਾਈ। ਇੱਕ ਵਾਰੀ ਸੁਹਾਗਾ ਮਾਰ ਕੇ ਇੱਕ ਮੂਹਰੇ ਸੁਹਾਗਾ ਪਾ ਲਓ, ਪਿੱਛੇ ਟੈਂਕਰ, ਪਾਣੀ ਛਿੜਕੀ ਜਾਓ ਬਸ।
ਤਾਂ ਕਿ ਮੈਂ ਹੋ ਗਿਆ ਆਉਂਦਾ ਉਧਰ ਨਹੀਂ ਯਾਰ, ਹੋਰ ਲੋਕਾਂ ਨੇ ਕਿਹਾ ਆਉਣਾ।
ਮੈਂ ਬਾਈ ਪੱਕੀ ਨੂੰ ਘੁੰਮ ਗਿਆ ਹੁਣ।
ਹਾਂ, ਸਾਰਾ ਮੈਨੂੰ ਭਰਤਾ ਕਰਦਾ ਯਾਰ, ਨਿਰਨੇ ਕਾਲਜ ਮੂੰਹ ਚ ਕਰ ਦੇ।
ਹੋਰ ਯਾਰ ਜਿੱਥੇ ਟਾਇਰ ਜਾਂਦਾ ਇੱਕੋ ਗੱਠ ਉੱਪੜਦੀ ਆ, ਉੱਤੋਂ ਬਣੀ ਵੀ ਭੁੱਬਲ।
ਹਾਂ, ਟਾਇਰ ਵੀ ਨਹੀਂ ਚੱਲਦਾ, ਹਿਲਦਾ ਹੀ ਆਉਂਦਾ।
ਹੋਰ
ਇਹ ਜ਼ਰੂਰੀ ਹੈ ਇੰਨਾ ਕੰਮ ਦਾ।
ਕਰ ਦਿੰਦੇ ਆ ਯਾਰ, ਕਰ ਦਿੰਦੇ ਆ।
ਹਲੇ ਅੱਜ ਇਹਨੂੰ ਕਿੰਨਾ ਕੁ ਟਾਈਮ ਆ?
ਕਾਹਨੂੰ ਕਿਹਨੂੰ ਇਹਦਾ ਪਕਾਉਣੀ ਆ ਫਿਰ ਤਾਂ ਵੱਧ ਦਾ ਟਾਈਮ ਹੈ, ਜੇ ਚਾਰ ਨੂੰ ਛਿੜਨੀ ਹੈ ਫਿਰ ਘੱਟ ਟਾਈਮ ਹੈ।
ਮੈਂ ਅਚਾਰ ਨੂੰ ਕਿੰਨਾ ਕੁ ਟਾਈਮ ਆ, ਉਹਨੂੰ ਕਿੰਨਾ ਕੁ ਟਾਈਮ ਪਕਾਉਣ ਨੂੰ
ਇਹਨੂੰ ਚਾਰ ਨੂੰ ਜਾਣੀ ਕਿ ਕੁੱਕੜੀ ਛਿੱਲਣੇ ਜੋ ਮਾੜੇ ਮਾੜੀ ਭੁਰਨੇ ਵਾਲੀ ਹੁੰਦੀ ਯਾਰ, ਚਲੇ ਜਾਂਦੀ ਹੈ ਇਹ ਤੇ ਚਾਰ ਨੂੰ ਜੇ ਪਕਾਉਣੀ ਥੋੜੀ ਹੋਰ ਖੜਾਉਣੀ ਪੈਣੀ ਹੈ।
ਅਚਾਰ ਨੂੰ? ਉਹਦਾ ਉਹਦਾ ਫਿਰ ਦਾਣਾ ਬਣਨ ਤੇ ਪੂਰੀ ਬਣ ਜਾਣੀ ਆ
ਹਾਂ, ਵੀਹ ਦਿਨ ਹੋਰ ਖੜਾਉਣੀ ਪੈ ਜੂ, ਵੀਹ ਦਿਨ ਉਹਦੇ ਬਾਅਦ
ਵੀਹ ਹਾਂ।
ਪਾਉਣੀ ਹੈਗੀ ਚਾਰ ਨੂੰ ਵੇਚ
ਹੈ ਚਾਰ ਨੂੰ ਵੇਚ ਦੂੰਗੇ, ਨਾਲੇ ਛੱਲੀਆਂ ਜੱਬ ਲੂੰਗੇ ਚਾਰ ਦਿਨ। ਲੋਕਾਂ ਦੇ ਬਥੇਰੇ ਚੱਲੀ ਚੱਪੀਆਂ, ਆਪਣੇ ਵੀ ਜੱਬ ਲੂੰਗੇ।
ਲਓ ਭਾਈ, ਆ ਮੱਕੀ ਅਚਾਰ ਨੂੰ ਦੇਣੀ ਹੈ, ਠੀਕ ਆ?
ਹਾਂ
ਕੋਈ ਬੰਦਾ ਭਾਈ ਹੋਇਆ ਅਚਾਰ ਵਾਲਾ,
ਹੋਰ ਕਿਆ।
ਨਾ ਹੋ ਗਈ ਗੱਲ ਮੁੰਡੇ ਨਾਲ।
ਕੰਟੈਕਟ ਕਰ ਲਿਓ। ਉਹੀ ਗੱਲ ਤੇਰੀ।
ਹੂੰ
ਚਲੋ ਭਾਈ ਕੈਂਸਲ ਆ ਭਾਈ, ਇਹ ਤਾਂ ਪਹਿਲੀ ਵੇਚੀ ਬੈਠਾ।
ਬਸ ਫਿਰ
ਖੇਤੀ ਵੱਢ ਲੈ ਜਾਣੀ ਮਸ਼ੀਨ ਨਾਲ।
ਖੇਤ ਤੇ ਵੱਢਦੇ ਜੀ ਬਸ ਠੀਕ ਆ ਫਿਰ।
ਹੂੰ ਇੱਥੇ ਤੇ ਵੱਢ ਲੈਣੀ ਉਹਨੇ ਲਿਆ ਕੇ।
ਟੋਕਾ ਟੋਕੇ ਵਾਲਾ ਥੱਲੇ ਤੇ ਹੀ।
ਹਾਂ
ਮਤਲਬ ਇਹ ਕਹਿਣਾ ਦਾ ਭਾਵ ਪ੍ਰੋਜੈਕਟ ਪਾਸ ਆ ਇਹ, ਅੱਗੇ ਨੂੰ ਮੱਕੀ ਲਾਇਆ ਕਰੀਏ
ਹਾਂ
ਹਾਂ ਹਾਂ,
ਹਨਾ।
ਠੀਕ ਆ।
ਦੋ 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 ਕਿੱਲੇ ਚਾਹੀਦੇ ਆ।
ਦੇਖ ਹੁਣ ਆਪਾਂ ਦੋ ਤਜਰਬੇ ਆ ਜਾਣੇ, ਟਾਲ ਵਾਲਾ ਵੀ ਆ ਲਿਆ, ਕੁੱਕੜੀ ਦੇ ਪਹਿਲਾਂ ਵਾਲਾ ਬੜਾ ਮੋਟਾ ਆ, ਬਾਹਰ ਵਾਲਾ ਵੀ ਆ ਜਾਣਾ।
ਹਾਂ, ਕਾਲਾ ਦਾ ਰੇਟ ਘੱਟਦਾ, ਤਿੰਨ ਸੌ ਰੁਪਏ ਰੇਟ, ਸਾਢੇ ਤਿੰਨ ਸੌ ਘੱਟ ਆ, ਕਿਉਂਕਿ ਉਹ ਟਾਈਮ ਮੱਕੀ ਦਾ ਵੇਟ ਵੀ
ਹਾਂ ਹਾਂ,
ਵਜਨ ਨਹੀਂ ਦਿੰਦੀ ਨਾ
ਨਹੀਂ, ਵਜਨ ਵੀ ਨਹੀਂ ਹੁੰਦਾ ਇੰਨਾ, ਫਾਇਦਾ ਕੋਈ ਨਹੀਂ।
ਜੇ ਟਾਲ ਨੂੰ ਛੱਡਣੀ ਹੈ ਨਾ, ਵਜਨ ਦਿੰਦੀ ਹੈ ਟਾਲ ਨੂੰ, ਫਿਰ ਆ ਆ ਬਜਾਈ ਨਹੀਂ ਚਾਹੀਦੀ, ਦੂਈ ਬਜਾਈ ਚਾਹੀਦੀ ਹੈ ਫਿਰ।
ਦੂਜੀ ਚਾਹੀਦੀ ਹੈ।
ਫਿਰ ਚਾਹੇ ਟੋਈਏ ਲਵਾ ਲਾ, ਗੰਨੇ ਵਾਲੇ ਪੱਟਾ ਪਰ ਕੱਢ ਕੇ ਭਈਆਂ ਦੇ ਰੱਖ ਕੇ ਟੋਈਏ ਲਵਾ ਲਾ, ਫਿਰ ਸੰਘਣਾ ਹੋ ਜਾਂਦਾ ਸਿਆਲ, ਜਾਂ ਫਿਰ ਚਿੱਟਾ ਹੋਵੇ ਫਿਰ, ਠੀਕ ਨਹੀਂ?
ਹਾਂ
ਆ ਜੰਮਣੀ ਉਹ ਆ।
ਹਾਂ ਹੁਣ ਜੰਮਣੀ ਉਹ ਤੇਰੇ ਸਾਹਮਣੇ ਦੇਖੀ,
ਆਹੀ ਬੀਜ ਪਾ ਦੇ ਛਿੱਟੇ ਨਾਲ, ਮਹਿੰਗਾ ਹੀ।
ਆਹੀ ਵੀ ਹਿੱਟ ਕਿਹੜਾ ਮਹਿੰਗਾ ਨਾ ਪਾ, ਫੇਰ ਤਾਂ ਬਹੁਤ ਮਹਿੰਗਾ ਪੈਣਾ।
ਹਾਂ ਨਹੀਂ ਨਹੀਂ ਕਿਤੇ ਨਹੀਂ ਪੈਂਦਾ।
ਓਏ ਜੋ ਵੀ ਜ਼ਿਆਦਾ ਵੱਧਦੀ ਇਹਦੇ ਨਾਲੋਂ।
ਥੋੜੀ ਜਿਹੀ ਸਸਤੀ ਲੈ ਲੈ ਤੇ ਥੋੜੀ ਸਸਤੀ।
ਚਲ ਆਇਆ ਉਹ ਠੀਕ ਆ। ਚਾਹ ਦਾ ਵੀ, ਚਾਹ ਦਾ ਵੀਹ ਰੁਪਇਆ ਕਿੱਲੇ ਦਾ ਨਾ।
ਹਾਂ
ਹਾਂ
ਸਸਤਾ ਕਿੰਨੇ ਕਿੰਨੇ ਦਾ ਪਊਗਾ ਤੈਨੂੰ?
ਹੈ
ਸਸਤਾ ਕਿੰਨੇ ਦਾ ਪਊਗਾ?
ਸੱਤ ਆਹ ਪੱਚੀ ਛੱਬੀ ਸੌ ਦਾ ਹੀ ਹੈ, ਕਿੰਨੇ ਕਿੰਨੇ ਬਾਈ ਸੌ ਦਾ, ਬਾਈ ਸੌ ਦਾ, ਦੋ ਹਜ਼ਾਰ ਦਾ, ਬਾਈ ਸੌ ਦਾ ਉਹ ਪੈਣਾ।
ਪੰਦਰਾਂ ਸੌ ਰੁਪਏ ਹੋਇਆ।
ਉਹ ਨਹੀਂ ਨਹੀਂ ਉਹ ਓਏ ਅੱਠ ਕਿਲੋ ਪਾਈ ਕਿੱਲੇ ਦੀ, ਉਹ ਪੈਂਤੀ ਕਿਲੋ ਪੈਣੀ ਆ।
ਹਾਂ ਭਾਈ, ਫਿਰ ਬਾਈ ਵੱਧ ਪਾਉਣਾ ਪੈਣਾ। ਇਹ ਇਹ ਅੱਠ ਕਿਲੋ ਪਾਈ ਵੀ ਇਹ ਜੋੜੀ ਦਾ ਪੈਂਤੀ ਕਿਲੋ ਨੂੰ, ਪੈਂਤੀ ਕਿਲੋ ਜੋੜੀ ਫਿਰ ਕਿੰਨੇ ਦਾ ਬਣਨਾ?
ਚਾਰੇ ਵਾਲੀ ਮੱਕੀ ਵਧੀਆ ਬੀਜ ਦੇਵੇ, ਆਹ ਨਾ ਬੀਜੇ, ਚਾਰੇ ਵਾਲੀ ਵਧੀਆ ਸਭ ਤੋਂ ਉੱਪਰ ਵਾਲੀ ਚਾਰੇ।
ਜਿਹੜੀ ਚਾਰੇ ਵਾਲੀ ਮੱਕੀ ਹੈ ਨਾ, ਉਹ ਕੱਦ ਵੀ ਜ਼ਿਆਦਾ ਕੱਢਦੀ ਫਿਰ ਉੱਪਰ ਨੂੰ, ਇਹ ਥੋੜੀ ਜਿਹੀ ਮਧਰੀ ਰਹਿੰਦੀ ਹੈ,
ਅੱਛਾ,
ਹੂੰ
ਉਹਨੇ ਕੱਦ ਬਹੁਤ ਕੱਢਣਾ ਜਿਹੜੀ ਚਾਰੇ ਵਾਲੀ ਹੈ।
ਇਹ ਮਤਲਬ ਉਹ ਵਾਲੀ ਹੋਆ, ਇਹ
ਹਾਂ, ਇਹ ਕੁੱਕੜੀ ਵਾਲੀ ਹੋਈ ਨਾ, ਥੋੜੀ ਜਿਹੀ ਮਧਰੀ ਹੈ ਨਾ, ਕੁੱਕੜੀਆਂ ਦੋ ਦੋ ਲੱਗਣੀਆਂ ਇਹਨੂੰ, ਦੋ ਦੋ ਤਿੰਨ ਤਿੰਨ ਵੀ ਲੱਗ ਜਾਂਦੀਆਂ,
ਆਏ ਦੋ ਦੋ ਲੱਗਿਆ ਹੋਈਆਂ।
ਦੋ ਲੱਗੀਆਂ ਹੋਈਆਂ।
ਹਰੇਕ ਟਾਂਡੇ ਦੋ ਹੋ ਗਈਆਂ ਹੈ।
ਕੱਲ ਮੈਂ ਵੀਡੀਓ ਦੇਖ, ਚਾਰ ਚਾਰ ਲੱਗੀ ਵੀ ਆ, ਪੰਜ ਪੰਜ ਕੁੱਕੜੀਆਂ,
ਬਹੁਤ ਤਰ੍ਹਾਂ ਦੇ ਬੀਜ ਆ ਗਏ, ਹਾਈਬ੍ਰਿਡ ਬੀਜ ਆ ਗਏ ਨਾ ਹੁਣ, ਬਹੁਤ ਫਰਕ ਪੈ ਗਿਆ ਇਹਦਾ।
ਦੋ ਕੁੱਕੜੀਆਂ ਹੁਣ ਤਾਂ ਇਹ ਰਣ, ਦੋ ਕੁੱਕੜੀ,
ਹੂੰ ਇਹ ਤਾਂ ਦੋ ਦੋ ਸਾਰੀਆਂ ਨੂੰ,
ਹਾਂ ਦੋ ਦੋ ਲੱਗਣੇ ਆ।
ਸਾਰੀਆਂ ਦੋ ਦੋ ਆ, ਦੇਖ ਲੈ ਜਿਹੜੀ ਮਰਜ਼ੀ ਕਹਿੰਦੇ ਦੇਖ ਲੈ, ਦੋ ਦੋ ਆ। ਦੋ ਦੋ ਗਾਹਾਂ ਗਾਹਾਂ ਬੀਜਾਂ ਦਾ ਫਰਕ ਪੈ ਜਾਂਦਾ ਬਾਈ।
ਦੇਖਦੇ ਚੱਲ
ਤੇਰੇ ਸਾਹਮਣੇ ਐਨੇ ਨੇ ਬੂਟੇ ਨੂੰ ਅੰਬ ਲੱਗਣ ਲੱਗ ਗਏ, ਐਨੇ ਨੇ ਨੂੰ ਲਿੰਬੂ ਲੱਗਣ ਲੱਗ ਗਏ।
ਆਹੋ, ਹਾਈਬ੍ਰਿਡ ਆ ਉਹ।
ਹਾਈਬ੍ਰਿਡ ਆ ਉਹ ਜਿਹੜਾ ਹੁਣ ਇੰਨੇ ਬੂਟੇ ਨੂੰ ਅੰਬ ਲੱਗਦਾ, ਹਾਈਬ੍ਰਿਡ ਆ। ਤੁਸੀਂ ਜਾਣਾ ਅੱਜ?
ਜਾਏਂਗੇ
ਜਾਇਓ ਫਿਰ ਤਾਂ ਸਾਜਰੇ ਜਾਇਓ, ਟਾਈਮ ਨਾਲ ਮੁੜ ਜਿਓ, ਮੁੜਿਆ ਆਉਂਗੇ।
ਲੰਘਣਾ ਨੌ ਨੌ ਵਜੇ
ਹੋਰ ਕਿਆ, ਦੁਪਹਿਰੇ ਦੁਪਹਿਰੇ ਤੁਸੀਂ ਮੁੜਿਆ ਆਉਣਾ ਸ਼ਾਮ ਨੂੰ ਫਿਰ ਕੀ?
ਲੈ ਜਾ, ਕਿੱਥੇ ਮੁੜ ਜਾਊਂਗੇ? ਨੌ ਵਜੇ ਗਏ ਜੇ, ਸਾਢੇ ਦਸ ਉੱਥੇ, ਗਿਆਰਾਂ ਵਜੇ ਵੱਜਣਾ, ਸਾਢੇ ਗਿਆਰਾਂ।
ਹਾਂ ਹਾਂ ਵਾਹ, ਫਿਰ ਤਿੰਨ ਵਜੇ ਆਏ ਆਉਂਗੇ ਯਾਰ।
ਫਿਰ ਉਹੀ ਢਾਈ ਵਜੇ ਮੁੜੇ ਆਉਣਾ।
ਆਹ ਤਿੰਨ ਵਜੇ ਤੱਕ ਮੁੜੂੰਗਾ।
ਆ ਤਿੰਨ ਵਜੇ ਦੁਪਹਿਰਾ ਖਤਮ ਹੁੰਦਾ, ਤਿੰਨ ਚਾਰ ਵਜੇ।
ਆਹੋ, ਦਿਨ ਵੀ ਲੰਬੇ ਹੋ ਗਏ ਭਾਈ,
ਦਿਨ ਲੰਬੇ ਆ, ਮੁੱਕਦਾ ਹੀ ਨਹੀਂ ਦਿਨ।
ਅੱਗੇ ਤਾਂ ਚਾਰ ਵਜੇ ਖਤਮ ਹੁੰਦਾ ਕੰਮ।
ਲੈ ਰਾਤਾਂ ਛੋੜ ਆਉਂਗੇ ਸਣੀਆਂ।
ਹੋਰ ਕਿਆ,
ਰਾਤ ਮੈਂ ਗਿਆਰਾਂ ਵਜੇ ਤਾਂ ਅਸੀਂ ਪੈਂਦੇ ਹੀ ਐ। ਮੈਂ ਸਾਲੇ ਘੰਟੇ ਜੋੜੇ, ਮੈਂ ਕਿਹਾ ਸਾਲੇ ਪੰਜ ਘੰਟੇ ਰਹਿ ਗਏ ਉੱਠਣੇ ਨੂੰ, ਤਾਂ ਹੀ ਨਹੀਂ ਉੱਠ ਹੁੰਦਾ ਸਾਜਰੇ। ਚੱਲ ਹੁਣ ਆਹੇ ਦਾ ਫਾਇਦਾ ਯਾਰ, ਹੁਣ ਆਹ ਪਾਣੀ ਜੇ ਨਾ ਲਾਉਂਦੇ ਨਾ ਦੁਪਹਿਰ ਨੂੰ ਕਮਲਾਉਂਦੀ ਤੀ, ਹੁਣ ਤਾਂ ਸਾਜਰਾ ਹੈ, ਦੁਪਹਿਰ ਨੂੰ ਕਮਲਾਉਂਦੀ ਤੀ ਮੱਕੀ। ਐਨੂੰ ਇੱਕ ਘੰਟਾ ਐ ਮੈਂ ਪਾਣੀ ਪੈਣਾ, ਇਹ ਵੀ ਭਰ ਦੇਣਾ ਬਸ।
ਪਾਣੀ ਦਾ ਬਹੁਤ ਪਾਣੀ ਆ।
ਜੇ ਲਾਈਟ ਆ ਗਈ ਚੱਕ ਇਹਦੇ ਚਾਹੇ ਖੜ ਵੀ ਜਾਂਦੇ ਅੱਜ ਦਾ ਦਿਨ, ਚੱਲ ਝੱਟ ਝਾਲ ਜਣੀ ਸੀ। ਬੂਟੇ ਪਾਣੀ ਮੰਗਦੇ ਉੱਧਰ ਤੇ ਬੂਟੇ ਨੂੰ ਲੱਗਣੇ ਦੋ ਦਿਹਾੜੀਆਂ। ਦੇਖਦੇ ਆ ਹੁਣ ਇੱਕ ਨਹੀਂ ਚੱਲਣਾ ਕੰਮ ਬਾਈ। ਜਨਰੇਟਰ ਦੀ ਟੈਂਕੀ ਭਰਾ ਕੇ ਹੀ ਰੱਖ ਹੁਣ। ਹਾਂ ਵੀਰ, ਟੈਂਕੀ ਫੁੱਲੇ ਰੱਖਣੀ ਦੀ ਤਾਂ ਕੰਮ ਚੱਲਣਾ। ਕੱਲ ਰਾਤ ਸ਼ਾਮ ਨੂੰ ਚੱਠਾ ਵੀ ਬਣਾਉਣਾ ਕਰਮਜੀਤ ਦਾ। ਕੱਲ ਦਾ ਹਨੇਰਾ ਹੋ ਗਿਆ, ਮੱਛਰ ਲੱਗ ਗਿਆ ਦੰਦੀਆਂ ਵੱਢਣ। ਫਿਰ ਅਸੀਂ ਪਟੀਸ਼ਨ ਜੀ ਤਾਂ ਬੰਨਤੀ ਉਹਦੀ, ਬਸ ਚਣਾਈ ਰਹਿ ਗਈ। ਮੈਂ ਚਣਾਈ ਸ਼ਾਮ ਹੈ।
ਸਾਲਾ ਧੂਆਂ ਨਹੀਂ ਦਿਖਾਉਂਦਾ, ਧੂਆਂ ਨਹੀਂ
ਸਾਰਾ ਦਾ ਕੰਮ ਹੋਇਆ ਟਰੈਕਟਰ ਦਾ, ਤੂੰ ਕਿੱਥੇ ਦਿਖਾਊਗਾ ਇਹ ਸਾਰਾ ਕੰਮ ਹੋਇਆ ਬਾਈ ਦਾ।
ਟਰੈਕਟਰ ਆਵਾਜ਼ ਆਉਂਦੀ ਆ, ਜਮਾ ਲੋਡ ਨਹੀਂ ਹੈਗਾ ਟਰੈਕਟਰ ਦਾ,
ਹਾਂ ਉਹ ਯਾਰ ਉਹਨੇ ਕੀਲਾ ਵੀ ਨਹੀਂ ਵਾਇਆ ਕੰਮ ਕਰਾ ਕੇ, ਇੱਕ ਕੀਲਾ ਵੀ ਨਹੀਂ ਵਾਇਆ ਉਹਨੇ। ਜਿਹਦੇ ਕਹਿੰਦਾ ਹਰਜੀਤ ਦਾ ਫੋਨ ਆ ਗਿਆ, ਕਹਿੰਦਾ ਜੌੜੀਆਰ ਦਵਾ ਦੇ ਮਾਮੇ ਨਾ, ਦੂਆ ਕੋਈ ਟਰੈਕਟਰ ਦੇਖ ਕੇ ਨਵਾਂ ਹੀ ਦਵਾ ਦੇ, ਕਹਿੰਦਾ ਪੁਰਾਣਾ ਰਹਿਣ ਦੇ। ਹੁਣ ਕੰਮ ਸਾਰਾ ਹੋਇਆ ਬਤਾ ਐਨ ਕੋਈ ਆਵਾਜ਼ ਨਹੀਂ, ਕੋਈ ਕੁਛ ਨਹੀਂ, ਕਿਸੇ ਤੇ ਟਕ ਟਕ ਚੱਲਦਾ ਹੈ ਨਾ।
ਐਨ ਸ਼ਾਂਤੀ ਚੱਲਦਾ, ਇੱਕ ਟਕ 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 ਵਾਲੀ ਹੀ ਚੱਲਦਾ ਆ। ਪਾਣੀ ਦਾ ਮੋਟਰ ਦਾ ਪਾਣੀ ਚੱਠੇ ਦੇ ਉੱਪਰੋਂ ਕੱਢਦਾ, ਗੇੜੇ ਜ਼ਿਆਦਾ।
ਕੱਢਣਾ ਹੀ ਆ ਉਹਨੇ। ਗੇੜੇ ਬਹੁਤ ਬਣੇ, ਵਧੀਆ ਗੇੜੇ ਬਣੇ ਪਏ ਨਾ। ਜੇ ਹੁਣ ਦੂਏ ਦੇ ਆਪਾਂ ਦੇਖੀਏ ਵੀ ਤੇਲ ਜ਼ਿਆਦਾ ਖਾਊਗਾ, ਰੇਸ 'ਤੇ ਚੱਲਦਾ ਥੋੜਾ ਜਿਹਾ, ਉਹਦੀ ਪੁਲੀ ਬਦਲਣੀ ਪੈਣੀ ਜਨਰੇਟਰ ਦੀ ਫਿਰ।
ਹੂੰ,
ਲੋੜੇ ਨਹੀਂ ਚੱਲਦਾ ਤਾਂ ਹੈਗਾ। ਆਹ ਹੁਣ ਚੱਲ
ਆ ਠੀਕ ਆ।
ਆਹ ਠੀਕ ਹੈ।
ਚੱਲੀ ਜਾਣਾ ਇਹਨੇ।
ਠੀਕ ਆ। ਕੀੜੀ ਲਾ ਕੇ ਜੀ ਸਰਵਿਸ ਕਰਾ ਦੇਣੀ, ਨਾਲੇ ਗਰੀਸ ਗਰੂਸ ਕਰਾ ਦੂੰਗੇ।
ਹਾਂ, ਸਰਵਿਸ ਤਾਂ ਹੋਈ ਵੀ ਹੋਇਆ ਇਹਦੀ, ਜੱਟ ਚੱਲਿਆ ਕਹਿੰਦਾ, ਮੈਂ ਕਹਿੰਦਾ ਦਸ ਘੰਟੇ, ਦਸ ਬਾਰਾਂ ਘੰਟੇ ਮਸੀ ਚੱਲਿਆ ਹੋਣਾ ਇਹ।
ਚਲਾਈ ਨਹੀਂ। ਹਾਂ, ਕਰਾ ਦੂੰਗੇ ਸਰਵਿਸ ਕਿਸੇ ਦਿਨ।
ਜੀਰੀ ਕਰਾ ਕੇ ਕਰਾ ਦੂੰਗਾ ਸਰਵਿਸ। ਹਵਾ ਬਹੁਤ ਚੜ ਗਈ ਹੁਣ।
ਹਵਾ ਦਾ ਫਰਕ ਪੈ ਗਿਆ ਫਿਰ।
ਹੋਰ ਬਹੁਤ ਹਵਾ ਚੱਲ। ਮੋਟਰ ਕਿੱਦਾਂ, ਮੋਟਰ ਕਿੱਥੇ ਮਾਰਦੀ ਆਏ ਪਾਣੀ ਉੱਪਰ ਨੂੰ ਕੱਢ ਕੱਢ ਕੇ, ਜਦ ਤੋਂ ਉੱਦੀ ਚੱਲਣੀ ਤੂੰ ਵੀ ਨਾ ਕੱਢਦਾ ਉੱਪਰ ਨੂੰ।
ਬਾਈ ਚੋਚਾ ਛਾਲ ਮਾਰਦਾ। ਮੋਟਰ ਦਾ ਪਾਣੀ ਇੰਨਾ ਕਿੱਥੇ ਨੇ?
ਹੈ
ਉਹ ਮੋਟਰ ਦਾ ਪਾਣੀ ਇੰਨਾ ਕਿੱਥੇ ਆ?
ਮੋਟਰ ਨਹੀਂ ਮਾਰਦੀ ਏਦਾਂ।
ਇਹ ਚੱਲਦਾ ਆਰਾਮ ਗੱਲ।
ਮੋਟਰ ਦਾ ਪਾਣੀ ਹੈਗਾ ਤਾਂ ਬਹੁਤ, ਫੇਰ ਹਲੀ ਲੋਡ ਲੱਦੀ ਸੀ, ਵੋਲਟ ਜਾ ਲੈਂਦੀ ਸੀ। ਫੇਰ ਅਸੀਂ ਕੱਟ ਲਵਾਇਆ ਇਹਦੇ ਪੱਖੇ ਨੂੰ, ਕੱਟ ਲਵਾਇਆ ਵਾ ਇਹਦੇ, ਨਹੀਂ ਤਾਂ ਪਾਣੀ ਐ ਮਾਰਦੀ ਸਿੱਧਾ ਹੀ ਡਾਂਗ ਮੰਗਣਾ। ਫੇਰ ਮੋਟਰ ਪੰਜ ਦੀ ਸੀ, ਕਨੈਕਸ਼ਨ ਪੰਜ ਦਾ ਤਾ ਆਪਣਾ। ਫੇਰ ਇਹ ਕੱਟ ਲਵਾਤਾ ਥੋੜਾ ਵੀ ਲੋਡ ਸਹੀ ਆ ਜਾਵੇ ਇਹਦਾ। ਟੈਕਸਮੋ ਦੀ ਮੋਟਰ ਹੈ ਇਹ, ਮੋਟਰ ਟੈਕਸਮੋ ਦੀ, ਉਹ ਵੀ ਵੇਚਣੀ ਆ ਕਰਮਜੀਤ ਕਹਿੰਦਾ, ਜਿਹੜੀ ਕੱਢਣੀ ਆਪਾਂ ਉੱਥੇ ਤੇ।
ਹਾਂ ਬਾਈ, ਜੇ ਕਿਸੇ ਨੇ ਲੈਣੀ ਹੋਵੇ।
ਬਹੁਤ ਕੰਮ ਦੀ ਮੋਟਰ ਆ ਉਹ ਵੀ, ਟੈਕਸਮੋ ਦੀ ਛੇ ਦੀ ਪੰਜ ਦੀ ਹੈ।
ਹਾਂ, ਛੇ ਦੀ ਹੁੰਦੀ ਆ।
ਆਹ ਪੰਜ ਛੇ ਦੀ ਹੁੰਦੀ ਆ ਇਹ, ਉਹ ਵੀ ਵੇਚਣੀ ਆ। ਅਰੇ ਡਿਲੀਵਰੀ ਡਿਲੀਵਰੀ ਵੀ ਨਾਲੇ।
ਹਾਂਜੀ, क्या चल रहा है भाई?
ਜਹਾਂ ਤੋਂ ਸਪਰੇ ਚੱਲ ਰਿਹਾ ਬਾਈ।
कैसा स्प्रे
ਸਪਰੇ ਹੈਗੀ ਬਾਈ ਕੀੜੀ ਦੀ।
ਕੀੜੀ ਕਾ?
ਹਾਂ, ਇੱਕ ਬਾਈ ਦਾ ਫੋਨ ਵੀ ਆਇਆ ਤਾਂ, ਕਹਿੰਦਾ ਬਾਈ ਗੰਨੇ ਵਾ, ਕਹਿੰਦਾ ਦੋ ਕਰੋੜਾ ਜਿੰਦੀਆਂ ਤਿੰਨ ਸਪਰੇਆਂ ਕਰ ਲੀਆਂ, ਕਹਿੰਦਾ
ਹੂੰ ਹੂੰ
ਕਹਿੰਦਾ ਕੀੜੀ ਨਹੀਂ ਮਰੀ ਹੈਗੀ। ਮੈਂ ਬਾਈ ਕੋਰਾ ਜਿੰਨੇ ਨਹੀਂ ਮਾਰਨੀ ਹੈਗੀ ਉਹ। ਤੇ ਲਫੜਾ ਮੋਟਰ ਚਲਾਉਣੀ ਯਾਰ, ਲਾਈਟ ਚੱਲਦੀ ਅੱਜ ਹੁਣ। ਤੇ ਬਾਕੀ ਅੱਜ ਰਮਾਲ ਬੰਨਿਆ ਵਾ, ਥੋੜੀ ਤੇਜ਼ ਆ ਦਵਾਈ ਇਹ। ਉਹ ਲਿਆਂਦੀਆਂ ਹੋਈਆਂ ਤੇ ਭਾਈ ਪੂਰੀ ਆਹ ਦਵਾਈ ਆ ਬਾਈ।
ਮੋਟਰ ਕਿਆ ਨਾਮ ਹੈ ਭਾਈ ਦਾ?
ਇਹ ਹੈਗੀ ਤੇਰੀ ਕਿਆ ਕਹਿੰਦੇ ਪਦਾਨ ਦੀ ਸਪਰੇਅ ਆ ਇਹ, ਸਾਲਟ।
ਮੋਰਤਰ ਮੋਰਤਰ
ਹਾਂ, ਤੇ ਆ ਇਹਦੇ ਚ ਆਹ ਸਾਲਟ ਹੈ,
is the back. ਇਹ ਕਿਹੜਾ ਰਿਜ਼ਲਟ ਆ?
ਥੀਮੋਕਸ ਕਿਆ ਲਿਖਿਆ ਵਾ,
ਥੀਆ ਮੈਟ ਹੋ ਜ਼ੈਮ, ਪਤਾ ਨਹੀਂ ਕਿਹੜਾ ਯਾਰ ਬਾਈ।
ਲੈਮਡਾ।
ਪਾਪਾ ਆਪਣਾ ਆਪੇ ਪੜ੍ਹ ਲਿਓ ਬਾਈ, ਸਾਡੀ ਅਨ ਨਹੀਂ ਅੰਗਰੇਜ਼ੀ।
ਹਾਂ, ਲੈ ਲੈਮਡਾ, ਲੈਮਡਾ ਇੱਕ ਆਹ ਲੈਮਡਾ ਦਾ ਸਾਲਟ ਇਹਦੇ ਚ।
ਹਾਂ
ਇਹ ਦੋਹੇ ਸਪਰੇਆਂ ਬਾਈ ਕਰ ਦਿਓ। ਆ ਅੱਸੀ ਐਮ ਐਲ ਪੈਂਦੀ ਆ ਕਿੱਲੇ ਦੀ, ਤੇ ਆਹ ਪੁੜੀ ਹੁੰਦੀ ਆ, ਇੱਕ ਪੁੜੀ ਇੱਕ ਕਿੱਲੇ 'ਚ ਪੈਂਦੀ ਆ।
ਹੂੰ
ਕੀੜੀ ਦਾ ਹੰਡਰਡ ਪਰਸੈਂਟ ਰਿਜ਼ਲਟ ਹੈ ਬਾਈ ਦਵਾਈ ਇਹ।
ਤੇ ਹੁਣ ਤੱਕ ਹਿੱਸੇ ਕਰਦੀ ਹਲੇ
ਕਣਸੂਏ ਦੀ ਕਰਤੀ ਸੀ।
ਸ਼ੋਕਣ ਸੂਏ ਦੀ ਇਹ ਕੀੜੀ ਦੀ ਹੈ।
ਹੂੰ ਉਹਨੇ ਸਾਲੀ ਨੇ ਮਾਰਿਆ ਨਹੀਂ, ਕੀੜੀ ਮਾਰਦੀ ਨਹੀਂ ਹੈਗੀ ਪੰਜ ਸੌ ਪੰਜ
ਕੀੜੀ ਹੈਗੀ ਨਿੰਦਰ ਨੂੰ ਗੰਨਾ ਪਾਣੀ ਮੰਗਦਾ ਮੈਂ ਤੇਰਾ ਯਾਰ।
ਆ। ਤਾਂ ਹੀ ਤਾਂ ਤੇ ਹੁਣ ਚਾਬੀ ਮੰਗਾਈ ਹੈ।
ਇਹਦਾ ਰਿਜ਼ਲਟ ਬਹੁਤ ਟੌਪ ਦਾ ਦਵਾਈ ਦਾ।
ਹੂੰ
ਹਾਂ, ਇਹ ਪੈਂਦੀ ਹੈ ਸਾਢੇ ਕੁ ਤਿੰਨ ਸੌ ਰੁਪਏ ਦੀ ਪੁੜੀ ਆ ਆਹ ਇੱਕ, ਤੇ ਉਹ ਦੋ ਹਜ਼ਾਰ ਰੁਪਏ ਲੀਟਰ ਹੈ।
ਹੂੰ ਹੂੰ
ਮੰਨ ਕੇ ਚੱਲ ਵੀ ਮੇਰੀ ਆਹ ਵਿੱਚ ਮੈਂ ਆਹ ਦੂਆ ਸ਼ੈਂਪੂ ਜਿਹਾ ਵੀ ਜ਼ਰੂਰ ਪਾਉਂਦਾ ਜਿਹੜਾ ਚੇੜ ਦਿੰਦਾ ਪੱਤੇ ਨਾਲ, ਉਹ ਵੀ ਪਾਇਆ ਹੋਇਆ, ਉਹ ਦੇਖ ਰੱਖਿਆ ਹੋਇਆ।
ਹੂੰ
ਚੌਦਾਂ ਸੌ ਦੀ ਦਵਾਈ ਆਈ ਤੀ ਦੋ ਕਿੱਲਿਆਂ ਦੀ, ਸਾਢੇ ਚੌਦਾਂ ਸੌ ਦੀ। ਰਿਜ਼ਲਟ ਬਹੁਤ ਵਧੀਆ, ਚਾਰ ਦਸ ਦਿਨ ਤੱਕ ਗੰਨਾ ਦੇਖੀ ਕਾ ਜਾਣਾ। ਹੁਣ ਗੰਨਾ ਦੇਖ ਪੀਲਾ ਦਿਖਦਾ, ਦੇਖ ਵਿੱਚ ਆ ਦੇਖ ਹੋਗੇ, ਦਸ ਦਿਨ ਤੱਕ ਗੰਨਾ ਦੇਖੀ ਗਿਆ ਹੁਣ ਕਾਲਾ ਹੋਣੀ ਇਹਨੇ।
ਹਾਂ।
ਇਹ ਵੀ ਬਹੁਤ ਹੈ,
ਬਹੁਤ ਆ,
ਲੋ ਜੀ ਦੇਖੋ ਮਿਸਤਰੀ।
ਬਹੁਤ ਹੈ।
ਬਹੁਤ ਆ।
ਲੈ
ਲੈ ਗਿਆ ਇਹਨੇ ਚੱਟਾ ਖੁੱਲਾ, ਇਹਨਾਂ ਉੱਪਰ ਨੂੰ ਨਹੀਂ ਪੁੱਛਣਾ ਹੈਗਾ, ਬਸ ਹੈਡਰ ਨੂੰ ਪਾਣੀ ਭੱਜਣਾ ਹੈ।
ਆਹੋ, ਜੇ ਲੋੜ ਪਈ ਬਾਅਦ ਚ ਲਾ ਵੀ ਦਵਾਂਗੇ, ਨਹੀਂ ਲੋੜ ਨਹੀਂ।
ਹਾਂ, ਲੋੜੇ ਨਹੀਂ ਅੱਬਲ ਵਾਲਾ ਬਹੁਤ ਹੈ।
ਇਹਨੂੰ ਲਿਪ ਦੇ ਹੁਣ ਫਿਰ ਤਾਂ ਸੀਮੈਂਟ ਦਾ ਸਰ ਗਿਆ ਆਪਣਾ।
ਨਹੀਂ,
ਨਹੀਂ ਖੁੱਲਾ ਹੀ ਹੈ, ਖਾਲ ਆ ਯਾਰ ਆਏ।
ਦੋਵਾਂ ਪਾਸੇ ਖਾਲਾ
ਹਾਂ
ਹਾਂ ਖਾਲ ਆਏ, ਖੁੱਲਾ ਹੀ
ਫਿਰ ਤਾਂ ਠੀਕ ਆ,
ਹਾਂ, ਖੁੱਲਾ ਹੀ ਛੱਡ ਦੇਣਾ ਮੂਰੇ ਤੋਂ ਆਪਾਂ।
ਕੰਮ ਆ ਇਹ।
ਫਿਰ ਤਾਂ ਠੀਕ ਆ। ਨਹੀਂ ਮੈਂ ਜੇ ਇੱਕ ਪਾਸੇ ਨੂੰ ਨਾ ਉੱਪਰ ਨੂੰ ਉੱਪਰ ਨੂੰ ਛਾਲਾ ਮਾਰਨੀ, ਫਿਰ ਆਹ ਖਾਲ ਨੂੰ ਪਾਣੀ ਇੱਧਰ ਨੂੰ ਆ ਜੇ
ਹੋਰ ਕੀ ਹੈ, ਇਹਨੂੰ ਸਿਰੇ ਲਾਉਣ ਦੇ ਨੂੰ ਫਿਰ ਲੈ
ਠੀਕ ਹੈ, ਇੱਧਰੋਂ ਆਏ ਖਾਲ
ਸਾਹਮਣੇ ਖਾਲ।
ਇੱਧਰ ਥੈਲਾ ਲਾ ਦੇ ਕਰਨਾ, ਇੱਧਰ ਥੈਲਾ ਲਾ ਦੇ ਯਾਰ।
ਨਾ, ਇੱਧਰ ਨੂੰ ਖਾਲ ਨਹੀਂ ਹੈਗੀ ਆਪਣੀ।
ਓਏ ਖੁੱਲਾ ਹੀ ਭਰਨਾ ਪੈਸੇ ਇਹ, ਸਮਝਿਆ?
ਤੁਹਾਨੂੰ ਇੱਕ ਸਕੀਮ ਲਾਵਾ ਬਾਈ, ਹੈ ਬਾਈ, ਤੁਸੀਂ ਇੱਕ ਸਕੀਮ ਲਾਵਾ ਇੱਕ, ਜਿਹੜੇ ਪੈਪ ਵਿੱਚ ਜਮਾ ਨਾ, ਇਹ ਪੈਪ ਦੇ ਹੇਠਾਂ ਇੱਕ ਪੈਪ ਉੱਤੋਂ ਕੱਢ, ਇੱਕ ਪੈਪ ਇੱਧਰ ਕੱਢ ਪਏ, ਸੱਤੇ ਰੋਟ ਆ।
ਇਹ ਭਰਨਾ ਖੁੱਲਾ ਹੀ ਹੈ। ਹਾਂ ਹਾਂ ਹੂੰ ਟੈਪ
ਹਾਂ,
ਉਹ ਵੀ ਡਿੱਗੀ ਆ ਨਾ ਸਾਹਮਣੇ, ਫਿਰ ਜੇ ਉਹ ਚਲਾਉਣੀ ਪਈ ਵੀ ਬਾਜੀ ਆਂ ਤੋਂ ਵੀ ਚਲਾ ਸਕਦੇ ਸੀ।
ਉਹ ਵੀ ਕਹਿੰਦੇ ਪੈਪ ਹੋਣਾ ਚਾਹੀਦਾ ਨਾ ਜੇ।
ਨਹਾਉਣੇ ਧੋਣੇ ਵਾਲੀ ਪਾਣੀ ਤਾਂ ਆ ਜਾਊਗਾ ਉਹਦੇ ਨੂੰ।
ਹੂੰ,
ਆ ਵੀ ਠੀਕ ਹੈ, ਖਾਦ ਤਾਂ ਪਾਉਣੀ ਓ ਪੈਣੀ ਆ ਯਾਰ।
ਬੜਾ ਠੀਕ ਆ, ਓਕੇ ਆ।
ਇੱਕ ਵਾਰ ਖਾਲ ਪਾ ਲੈ ਇੱਧਰ ਨੂੰ ਆਏ ਨੂੰ, ਸਾਹ ਕੇ ਇੱਧਰ ਪਾ ਲੈ, ਖਾਲ ਇੱਧਰ
ਹਾਂ, ਲਿਆਓ ਫੜਾ,
ਜੇ ਪਸੀਨੇ
ਲਾ ਲਵੇ।
ਸੁੱਕਾ ਜਿਹਾ ਕਰਕੇ।
ਬੀਜਣਾ ਕਾਹਨੂੰ ਲੰਬੇ ਕਿਆਰੇ ਪਾ ਕੇ ਬੀਜਣਾ ਬਸ ਇਹ, ਸਮਝਿਆ? ਚਾਹੇ ਇੱਧਰ ਬੀਜ ਚਾਹੇ ਉੱਧਰ ਬੀਜ।
ਆਓ ਸਿਰੇ ਤੱਕ ਖਾਲ ਨਹੀਂ ਵਿਚਾਲੇ ਪੈਣੀ।
ਹਾਂ ਖਾਲ ਨਹੀਂ ਪਊਗੀ ਹੁਣ ਪਿਆਲੇ ਵਾਲੀ। ਲਿਆ ਬਈ,
ਪਾਉਣੀ ਵੀ ਪੈ ਗਈ ਚਾਚੇ ਯਾਰ, ਦੇਖ ਇੱਥੇ ਨੂੰ ਆਏ ਨਿਕਲ ਜੂ ਪਾਣੀ ਸਾਈਡ ਪਰ ਨੂੰ ਭਾਈ।
ਉਹ ਜਿੱਦਣ ਮਰਜ਼ੀ ਕੱਢ ਲੈ ਜੇ ਪਾਉਣੀ ਆ ਹੁਣ ਪਾਉਣੀ ਉਹ।
ਹਾਂ ਆ ਲੈ।
ਮਿਸਤਰੀ ਨੇ ਹੱਥ ਨਾਲੇ ਮੋੜਦਾ ਨੱਕਾ ਜਿਹਾ।
ਹੂੰ, ਲਿਆ ਫੜਾ ਬਈ, ਇਹ ਸੁੱਕਾ
ਹਾਂ ਲੈ ਫੜ ਪਾਓ ਹੁਣ
ਚਾਚੇ
ਪਾ ਮਾਰ ਹੁਣ।
ਮਸਾਲਾ ਪਾ ਦੇ ਜਿਹੜਾ ਪਿਆ ਬਚਿਆ ਵਾ ਤੇਰਾ,
ਮਸਾਲਾ ਵਾਧੂ ਆ ਹੁਣ ਤਾਂ ਆਪਣਾ। ਐਂ ਕਰਾਂ, ਆ ਤੇਜ਼ ਕਰ ਲਵਾਂ
ਪਾ ਦੇ। ਹਾਂ ਹਾਂ
ਚਾਚੇ ਮੇਰੀ ਹੁਣ ਲੱਗ ਗੱਲ, ਆਪਣਾ ਰੇਟ ਰੱਖਦੇ ਹੁਣ, ਬਹੁਤ ਕੰਮ ਆ ਗਿਆ।
ਕੰਮ ਤਾਂ ਬਹੁਤ ਆ ਗਿਆ ਜੇ ਮੈਂ ਟੋਕਾ ਕਰਕੇ ਕੱਖ ਪਾ ਕੇ ਆਉਣੇ ਮੈਂ ਜਾ।
ਹੋ ਨਾ ਆਪਣਾ ਆਹ ਕੰਮ ਦਾ ਰੇਟ ਬੰਨ ਲਾ ਆਪਣਾ।
ਹਾਂ ਓਵਰ ਟਾਈਮ ਓਵਰ ਟਾਈਮ।
ਹੋ ਅੱਜ ਅੱਜ ਦੋ ਦੋ ਕੰਮ ਹੋ ਗਏ ਦੇਖ ਲੈ।
ਹਾਂ
ਨਾ, ਸਰ ਜੂਗਾ ਸਮੇਟਣਾ।
ਥੋੜਾ ਜਿਹਾ ਹੋਰ ਪਾ ਦਿੱਤਾ ਉੱਥੇ ਪਾ ਲਿਆ ਥੋੜਾ ਜਿਹਾ।
ਰੇਤਾ ਨਹੀਂ ਹੈਗਾ ਫਿਰ,
ਹੁਣ ਸਰਤਾ ਜਾਵੇ ਬਾਹਰ ਵੀ ਅੰਦਰ ਵੀ ਆ,
ਖੜ ਜਾ ਫਿਰ।
ਫਿਰ ਜੇ ਘਟ ਗਿਆ ਕੰਮ ਖਰਾਬ ਹੋਣਾ, ਜੇ ਬਚ ਗਿਆ ਬੱਚੇ ਪਾ ਲੈਣਾ ਆਪਣੇ ਚੱਠੇ ਦੇ।
ਦੱਲੀ ਭਾਈ ਆ, ਦੱਲੀ ਮਿਲਿਆ, ਦੱਲੀ ਮੈਂ ਬਣਾਉਣਾ ਭੁੱਲ ਗਿਆ ਦੱਲੀ ਨੂੰ। ਉਹ ਦੱਲੀ ਕਿਵੇਂ ਫਿਰ?
ਪਾ ਲਿਆ ਥੋੜਾ ਜਿਹਾ ਪਾ ਲਿਆ।
ਠੀਕ ਆ,
ਵਧੀਆ
ਵਧੀਆ।
ਦਿੱਲੀ ਕਹਿੰਦਾ ਮੈਂ ਆਇਆ, ਮੈਂ ਆ ਜਾ ਚੱਠਾ ਬਣਾਉਂਦਾ ਮੈਂ।
ਬੰਦਾ ਰੌਣਕ ਹੀ ਆ ਨਾ ਕੰਮ ਨੂੰ ਤਾਂ ਤੇਜ਼ ਆ, ਮਰਜੀ ਹਾਕ ਮਾਰ ਲੈ ਬਾਈ, ਕੋਈ ਜਵਾਬ ਨਹੀਂ।
ਹੋਰ
ਨਾਲੇ ਅੱਜ ਬਾਈ ਹੱਦਾ ਮਾਰਿਆ ਜਾਂਦਾ ਹੁਣ ਵੀਡੀਓ ਮੈਂ ਦੱਸੀ ਹਲੇ
ਮਾਰਿਆ ਦਾ। ਅੱਛਾ ਵੀ ਸੌਦਾ ਮਾਰਤਾ।
ਹੱਦਾ ਮਾਰਤਾ
ਅੱਛਾ
ਛੋਟ ਕਾਦੀ?
ਹੈ ਛੋਟ ਤਾਂ ਤੂੰ ਕਰੂੰਗਾ।
ਛੋਟ ਛੋਟ ਚਾਹੀਦੀ ਹੈ।
ਹੱਦਾ ਮਾਰਤਾ ਸਾਈ ਦੇ ਆਂਦੀ ਬਾ ਬਣਾ ਰਹੇ ਦੋ ਦਿਨ ਤਿੰਨ ਚ ਸਮਾਨ ਆਣਾ ਘਰਾਂ, ਦੱਸੂਗੇ ਬਾਈ ਤੁਹਾਨੂੰ ਸਰਪ੍ਰਾਈਜ਼ ਆਏ ਤੇ
ਅੱਛਾ ਠੀਕ ਹੈ ਠੀਕ ਹੈ। ਫਾਲੇ ਗਿਆਰਾਂ ਗਿਆਰਾਂ ਲੈਣੇ ਕਿਹੜੇ ਕੇ ਲੈਣੇ ਆ?
ਫਾਲੇ ਦਾ ਲੈ ਲੂੰਗੇ ਬਾਈ, ਜਿਹੜਾ ਸੌਦਾ ਮਾਰਿਆ ਉਹ ਉਹ ਤਾਂ ਲੈ ਲੈ ਆਈਏ।
ਨਹੀਂ ਜੇ ਫਾਲੇ ਲੈਣੇ ਆ ਤਾਂ ਨਾ ਮੈਂ ਇੱਕ ਹੈ, ਪਰ ਨੌ ਨੌ ਉੱਪਰ ਨੂੰ ਨੌ ਨੌ ਚ ਲੂਟ ਨਹੀਂ ਆਉਣੇ।
ਯਾਰ ਨਹੀਂ, ਮੈਨੂੰ ਨੌ ਹੈ, ਠੀਕ ਨਹੀਂ ਮੈਨੂੰ।
ਗਿਆਰਾਂ ਚਾਹੀਦਾ ਫਾਲੇ, ਗਿਆਰਾਂ ਚਾਹੀਦੇ ਨੇ। ਨਹੀਂ ਨਹੀਂ ਨਹੀਂ, ਗਿਆਰਾਂ ਹੀ ਚੱਲਣਗੇ। ਪਚਾਸੀ ਟਰੈਕਟਰ ਹੈ ਯਾਰ।
ਇਹਦਾ ਪਚਾਸੀ ਆ ਫਾਲੇ, ਨੌ ਨੌ।
ਹਾਂ,
ਇਹ ਕਿਆ ਦਸ ਤਨਾ ਕਿਆ ਕਿਆ ਖਿੱਚਿਆ ਦੱਸ।
ਉਹ ਆਇਆ ਤਾਂ ਯਾਰ
ਉਹ ਵੀ ਕਹਿੰਦਾ ਗਿਆਰਾਂ ਤਾਂ ਚਾਹੀਦੇ ਆ।
ਕਿਆ ਕਹਿਣਾ ਚਾਹੀਦਾ।
ਮੈਂ ਉਹ ਫਾਲੇ ਤਾਂ ਤੇਰੇ ਠੀਕ ਆ ਯਾਰ, ਆ ਮਤਲਬ ਆਹੀ ਪਏ ਨੇ ਫਾਲੇ ਤਾਂ ਹਨਾ।
ਹੂੰ ਪੈਂਦੇ ਆ ਇਹ, ਤੁਸੀਂ ਪਾਉਂਦੇ ਹੀ ਨਹੀਂ। ਹੋਰ ਹੋਰ ਹੋਰ
ਫਾਲੇ ਬਹੁਤ ਵਧੀਆ ਫਾਲੇ ਆ, ਐਨ ਪੂਰਾ ਬੈਲੈਂਸ ਆ ਫਾਲਿਆਂ ਦਾ। ਟੈਪ ਆਹ ਪਿਆ ਐਚ ਪੀ ਟਰੈਕਟਰ ਵੀ, ਕਿਹੜੇ ਛੋਟਾ ਟਰੈਕਟਰ ਹੈ ਹੋ।
ਹੋਰ ਕਿਹੜੇ ਛੋਟਾ ਹੈ ਉਹ, ਕਿਹੜੇ ਛੋਟਾ ਹੈ?
ਬੜਾ ਹੀ ਆਈ ਸੰਤ ਤਾਂ
ਹਾਂ, ਇਹਦਾ ਕਹੇ ਛੋਟਾ ਹੋਏ ਵੀ ਜੇ ਚਾਰ ਸੌ ਪਝੱਤਰ ਮਾਰੇ ਛੋਟਾ ਮਨਾ ਮੰਨਦੇ ਆ, ਪੂਰਾ ਪਿਆ ਐਚ ਪੀ ਹੈ।
ਹਾਂ, ਹੋਰ ਉਹ ਖਿੱਚੂਗਾ ਯਾਰ ਫਾਲੇ ਉਹ।
ਚੱਕਿਆ ਖਿੱਚਿਆ ਫਾਰੇ ਤੋਂ ਦੇਖੀ ਨਾ ਉੱਥੇ।
ਪਚਾਸੀ ਟਰੈਕਟਰ ਵਿੱਚ ਚਾਰ ਸੌ ਚਾਰ ਸੌ ਪਚਾਸੀ,
ਨਹੀਂ ਖਿੱਚਦੇ ਸਮ ਖਿੱਚੇ ਨਹੀਂ ਚੱਕਿਆ ਰੇਟਰ
ਉਦੋਂ ਤਾਂ ਯਾਰ ਬਾਇਆ ਦਾ ਹੀ ਉਹਨਾਂ ਦਾ ਬਾਇਆ ਦਾ ਟਰੈਕਟਰ ਹਨਾ, ਤੈਂ ਬਾਇਆ ਦਾ ਉਦਣ ਗੰਨੇ ਵਾਲਾ
ਪੰਜ ਸੌ ਪਚਾਸੀ ਕਿੰਨਾ?
ਤੇ ਆਪਾਂ ਪਾਈ ਗਏ ਇਹਦੇ।
ਹਾਂ, ਇਹਨਾਂ ਨਾਲੇ ਵਾਇਦਾ।
ਆਇਆ ਦਿੱਲੀ ਚ ਬਾਹੁੰਦੇ ਆ ਜਿੱਦਣ ਉਦੋਂ ਆਹੀ ਮੇਰੇ ਟਰੈਕਟਰ ਦਾ
ਹਾਂ, ਤੇਰੇ ਹੀ ਤਾਂ।
ਹਾਂ ਹਾਂ ਤੇਰਾ ਹੀ ਦਾ
ਆਹੀ ਆਹੀ ਫਾਲੇ ਤੇ ਲਗਾਮ ਕੇ ਚੱਲੇ ਟਰੈਕਟਰ ਯਾਰ।
ਹਾਂ, ਹੋਰ
ਕਿਆ ਹੈ ਯਾਰ।
ਚਲੋ ਫਿਰ ਫਾਲੇ ਲੈ ਨੂੰ ਰਹਿਣੇ ਦਿੰਦੇ
ਰਹਿਣ ਦੇ ਫਾਲੇ ਤੂੰ ਹਲੇ। ਜੇ ਕੋਈ ਤੇ ਸੌਦਾ ਲੋਡ ਆ ਗਿਆ, ਪੁਰਾਣੇ
ਲਾ
ਫਿਰ।
ਪੂਣੇ ਮਿਲ ਗਏ, ਫੇਰ ਆਪਾਂ ਨੇ ਕਰ ਲੈਣਾ।
ਹਾਂ, ਫਿਰ ਗਿਆਰਾਂ ਗਿਆਰਾਂ ਠੀਕ ਆ ਫਾਲੇ।
ਲਾ ਦੱਸੀ ਉਹ ਚਾਚੇ।
ਗਿਆਰਾਂ, ਫਿਰ ਗਿਆਰਾਂ ਦਾ ਕਰੂੰਗੇ।
ਮੈਂ ਛੋਟੇ ਹੰਦ ਪਤਾ
ਪਾ ਦੇ ਪਾ ਦੇ
ਪਾ ਦੇ ਪਾ ਦੇ ਪਾ ਦੇ ਸਾਰਾ ਹੀ
ਕਾਕਾ ਕਾਹਤੇ ਕਹਿੰਦਾ ਮੈਂ,
ਨਹੀਂ
ਥੋੜਾ ਬਲ ਬਸ ਪਾ ਸਿਮੈਂਟ ਸਾਰੇ ਪਾ ਦੇ ਹੁਣ।
ਬਸ ਬਹੁਤ ਆ ਅੱਠ ਮਿੰਟ ਦੇ।
ਛੋਟੇ ਹੰਦਾਂ ਦਾ ਫਾਇਦਾ ਆਪਾਂ ਨੂੰ ਉਹ ਚ ਹੋਣਾ ਪਪੂਲਰਾਂ ਚ।
ਹੁਣ ਤਾਂ ਹੈ ਉਹ ਨਹੀਂ।
ਪਾ ਦੇ ਪਾ ਦੇ ਸਾਰਾ ਹੀ ਜਿਹੜਾ ਹੈਗਾ ਹੈ।
ਪਪੂਲਰਾਂ ਦਾ ਛੋਟੇ ਦਾ ਫਾਇਦਾ ਹੋਣਾ ਆਪਾਂ ਨੂੰ, ਸੈਂਟਰ ਸੈਂਟਰ ਚ ਮਾਰ ਲੈ ਕੇ ਇੱਕ ਇੱਕ ਜੇ ਕੋਈ ਬੀਜਣਾ।
ਆਹੋ, ਜੋ ਗਿਆਰਾਂ ਜੇ ਲੈਣੇ ਪੈ ਗਏ ਤਾਂ ਗਿਆਰਾਂ ਨਹੀਂ, ਤੇਰਾਂ ਨਹੀਂ।
ਆਹੋ ਠੀਕ ਹੈ, ਚੱਲ ਜੇ ਲੈਣੇ ਪਏ ਅਲਮਾਰ ਤੇਰਾਂ ਠੀਕ ਆ।
ਠੀਕ ਨਹੀਂ ਗੱਲ? ਜੇ ਲੈਣੇ ਪੈ ਗਏ ਨਾ ਤੇਰਾਂ, ਆ ਜਾਂਦਾ ਕੋਈ ਕੰਮ ਲੋਟ ਫਾਲਿਆਂ ਦਾ, ਫਿਰ ਤੇਰਾਂ ਨਾਲ ਗਿਆਰਾਂ ਲੈ ਲਵੇ।
ਹਾਂ ਹਾਂ, ਹਲੇ ਤਾਂ ਲੋੜ ਨਹੀਂ ਹੈਗੀ, ਹਲੇ ਤਾਂ ਠੀਕ, ਕੋਈ ਚੱਕਰ ਨਹੀਂ। ਹਲੇ ਤਾਂ ਜਿਹੜਾ ਸਮਾਨ ਆਰਡਰ ਕਰਿਆ ਉਹ ਉਹੀ ਬਣਨਾ ਐ ਸਮਾਹੀ ਤਾਂ।
ਹੋਰ ਕੀ। ਹਾਂ, ਚੱਲ ਗਾਹਾਂ ਨੂੰ ਸਹੀ।
ਗਾਹਾਂ ਨੂੰ ਦੇਖਦੇ ਆ, ਗਾਹਾਂ ਨੂੰ ਫਾਲੇ ਨਹੀਂ ਲੈਣੇ ਹੈਗੇ ਆਪਾਂ ਨੇ।
ਟਾਇਰ ਬੜਾ ਪਾ ਦਈਏ ਤੇ ਯਾਰ,
ਟਰੇਲਾ ਦੇਖਣਾ,
ਹਾਂ, ਟਰੇਲਾ ਵੀ ਚਾਹੀਦਾ ਇੱਕ ਛੋਟਾ ਮੋਟਾ ਕੋਈ ਤੇਰਾਂ ਫੁੱਟ ਵੀ ਚਾਹੀਦਾ
ਟਾਇਰ ਬੜਾ ਪਾ ਦਈਏ।
ਟਰੇਲਾ ਬਾਈ ਬਾਹਰ ਨੂੰ ਗਿਆ ਹੋਇਆ, ਕਹਿੰਦਾ ਤੈਨੂੰ ਫੋਟੋ ਭੇਜੂਗੀ, ਫੋਟੋ ਕੋਈ ਮੇਰੇ ਕੋਲ ਆਈ ਨਹੀਂ।
ਟਰੇਲਾ। ਪੁੱਛ ਲੈ ਯਾਰ,
ਬਾਰਾਂ ਚੌਦਾਂ ਤੇਰਾਂ ਹੈ ਨਾ, ਚੌਦਾਂ ਸੱਤ।
ਚੌਂ ਸੱਤ ਹੈ, ਚੌਂ ਸੱਤ ਵੀ ਠੀਕ ਹੈ, ਤੇਰਾਂ ਹੱਥ ਵੀ ਠੀਕ ਹੈ, ਮਿਲ ਜਾਵੇ ਛੋਟਾ ਸਾਨਾ ਸਾਨਾ ਠੀਕ ਹੈ।
ਹਾਂ, ਹੋਰ ਕੀ, ਜੈਕ ਵਾਲਾ ਟਰੇਲਾ। ਮੈਂ ਤੂੰ ਫੋਟੋ ਭੇਜੀ, ਟਰੇਲਾ ਤੇਰਾ ਪਕਾ ਦੂੰਗੇ ਬਾਈ ਜੇ ਲੋਟ ਆ ਗਿਆ। ਠੀਕ ਨਹੀਂ?
ਹਾਂ, ਅਸੀਂ ਆਪੇ ਹੀ ਲੈ ਲੂੰਗੇ ਜੇ ਬਣਿਆ ਸੌਦਾ।
ਹਾਂ, ਹੋਰ ਕਿਆ। ਮੈਂ ਫੋਟੋ ਭੇਜਦੀ, ਫੋਟੋ ਭੇਜੀ ਨਹੀਂ, ਆਪ ਬਾਹਰ ਆ ਉਹ। ਕਹਿੰਦਾ ਅਸੀਂ ਬਾਹਰ ਚਲੇ ਗਏ ਸਾਰੇ, ਕਹਿੰਦਾ ਖੜਾ ਹੀ ਆ ਟਰੇਲਾ ਹੁਣ।
ਹਾਂ ਟਾਇਰ ਵੀ ਚਾਹੀਦਾ ਸੌ
ਗਾਹਾਂ ਨੂੰ ਗੰਨਾ ਹੀ ਬਹੁਤ ਆਉਣੇ ਪਾ,
ਹੋਰ ਕਿਆ,
ਥ੍ਰੀ ਫੀਟ ਵਾਲਾ ਥ੍ਰੀ
ਦੋ ਟਰਾਲੇ ਚਾਹੀਦੇ ਚਾਹੀਦੇ ਆਪਾਂ ਨੂੰ,
ਦੋ ਟਰੇਲੇ ਚਾਹੀਦੇ ਆ।
ਫੀਟ ਵਾਲਾ ਲੈਣਾ ਗਾਂ ਦਾ ਸੌ ਜੀ ਫੋਰ ਫੋਰ
ਚਾਹੀਦੇ ਚਾਹੀਦੇ ਪੱਕੇ ਚਾਹੀਦੇ ਆ।
ਹੂੰ
ਮੇਰੇ ਪਾਸ ਕਿੰਨੇ ਕਿੱਲੇ ਦਾ? ਢਾਈ ਢਾਈ ਤਿੰਨ ਕਿੱਲੇ ਗੰਨੇ ਦੇ ਹੀ ਆ।
ਥ੍ਰੀ ਫੀਟ ਵਾਲਾ
ਤੇਰੇ ਪਾ ਹੋ ਗਿਆ, ਸਾਡੇ ਪਾ ਵੀ ਵੱਧ ਗਿਆ।
ਫਿਰ
ਸਾਡੇ ਤਾਂ ਪਰਚੀ ਆਈ ਓ ਰਹਿਣੀ ਫਿਰ।
ਸਾਡੇ ਵੀ ਵੱਧ ਗਿਆ।
ਦੋ ਟਰਾਲੇ ਦਾ ਪੱਕੇ ਚਾਹੀਦੇ ਖੜੇ।
ਤੈਨੂੰ ਭਰੋਸਾ ਇੱਥੇ ਸਿਆਸ ਯਾਰ।
ਚਾਹੀਦੇ ਆ ਦੋ ਲਾਜ਼ਮੀ। ਹਾਂ, ਇਹ ਨਾ ਬੰਦਾ ਪਿੱਛੇ ਤੇ ਲੱਦ ਕੇ ਤਾਂ ਖੜਾ ਲੈਂਦਾ ਇੱਕ, ਜੇ ਜਿਹੜਾ ਮਿਲ ਮੁੱਲ ਲੇਟ ਹੋ ਜਾਂਦਾ ਬੰਦਾ ਲੱਦ ਲੈਂਦਾ ਦੂਆ।
ਹਾਂ
ਜਿਹੜਾ ਧਿੰਦੇ ਵਾਲਾ ਤਾਂ ਆਪਣੇ ਧਿੰਦੇ ਵਾਲੇ ਨੇ ਕੰਮ ਲੋਟ ਰੱਖਿਆ, ਫੇਰ ਔਖਾ ਹੋ ਜਾਂਦਾ ਤਾਂ।
ਹਾਂ, ਲੋਟ ਰੱਖਿਆ, ਜੇ ਨਹੀਂ ਹੁੰਦਾ ਔਖਾ ਤਾਂ ਫਿਰ।
ਨਹੀਂ, ਹੁਣ ਤਾਂ ਗੰਨਾ ਜਾਨੋਂ ਵੀ ਜ਼ਿਆਦਾ ਹੈ।
ਹੂੰ ਜਾਂ ਜ਼ਿਆਦਾ
ਇਹ ਆਇਆ ਸਾ ਉੱਥੇ ਚੱਲੇ ਵਿੱਚ ਕਹਿੰਦਾ ਚੱਲੀਆਂ ਕਿੰਨੇ ਆ ਤੇ ਕਿੰਨੇ ਕਿੱਲੇ ਉੱਥੇ
ਫੇਰ ਹੈ ਚੱਲਿਆ ਗੰਨਾ ਹੀ ਸਾਰੇ ਹੀ। ਉੱਥੇ ਹੈਗੇ ਦੋ ਕਿੱਲੇ, ਇੱਧਰ ਛੇ।
ਇੱਧਰ। ਤੂੰ ਐਂ ਕਰ ਕਿਵੇਂ ਦੱਸਾਂ ਇੱਕ ਫਿਰ ਮੈਨੂੰ ਕਿ ਮੇਰੀ ਤਾਂ ਉੱਥੇ
ਹਾਂ ਹਾਂ ਹਾਂ,
ਐਲ ਬੀ ਲਈਏ, ਐਲ ਬੀ ਲਈਏ।
ਕਰਾ ਡੇਢ ਸੌ ਵਾਲੀਆਂ
ਉਹ ਅੱਛੇ, ਉਹ ਸ਼ਰਟ ਵਾਲਿਆਂ ਨੂੰ ਐਲ ਬੀ ਲਿਆਉਣੇ ਆ
ਡੇਢ ਸੌ ਕਰਾ ਕੇ ਨਾ
ਆ ਵਿੱਚ ਪੈ ਗਿਆ ਆਪਣਾ ਜਾ ਕੇ ਮਿੱਠੇ ਮਿੱਠੇ ਤੇ।
ਆਪਣਾ, ਜਿੱਧਰ ਨੂੰ ਮਰਜ਼ੀ ਖਿੱਚਦੀ ਸਾਰਾ ਸਾਰਾ ਗੰਨਾ ਪਿਆ ਕਰਨਾ ਉਹ ਚ ਐ ਚ
ਠੀਕ ਗੱਲ ਲੈ ਪਾ ਦੇ ਪਾਣੀ ਹੋ ਥੋੜਾ ਜਿਹਾ।
ਇਹਦਾ ਪੰਜ ਸੌ ਬੈਟਰੀ ਪਾ ਦੇ
ਬਸ ਨਾ, ਠੀਕ ਹੈ।
ਨਾ ਮੱਛੇ ਨਾ ਕੁਛ।
ਐਲ ਠੀਕ ਹੈ, ਐਲ ਬੀ
ਹੁਣ ਤਾਂ ਹੱਥ ਨਾਲ ਹੀ ਲਿਪਣਾ ਯਾਰ।
ਆ ਵੀ ਠੀਕ ਇਹ ਵੀ ਠੀਕ ਹੈ।
ਲਿਆਉਣੀ, ਨਾਲੇ ਏਸੀ ਲੱਗਿਆ ਜਾਊ ਮਿਲਣ ਨੂੰ।
ਨਾ ਪੱਖਾ ਲਾ ਲਈ ਆਪਣੇ ਰਾਤ ਨੂੰ,
ਏਸੀ ਲੱਗਿਆ ਹੋ ਗਿਆ ਹੋਊਗਾ, ਹੱਦ ਹੋ ਗਈ।
ਪੱਖਾ ਲਾ ਕੇ ਪੈ ਜੀ।
ਏਸੀ ਲੱਗਿਆ ਵਾ।
ਉਹ ਵੀ ਗੱਲ ਕਹਿੰਦਾ
ਉਹ ਜੀ ਮਿਸਤਰੀ ਚਾਚੇ ਦੇ ਹੇਠਾਂ ਹੀ ਸਾਰੇ।
ਗਰਮਾਲਾ ਦੇ ਕਿਹੜਾ ਚੱਲਦਾ।
ਗਰਮਾਲਾ ਰੱਬ ਵਾਲਾ ਗਰਮਾਲਾ, ਹੱਥ ਤੇ ਰੱਬ ਨੇ,
ਕਿਆ ਕਿ ਮੈਂ ਮੈਂ ਗਾਂਟੀ ਨਾ
ਰੱਬ ਦਾ ਰੇਡੀਓ।
ਐ ਮਾਰੇ ਕਰ,
ਕਿਆ ਕਹਿੰਦਾ ਬਿਲ ਭਾਈ ਦੀ ਰੱਬ ਦਾ ਰੇਡੀਓ, ਰੱਬ ਦਾ
ਰੱਬ ਦਾ
ਐ ਮਾਰੇ ਕਰ, ਐ ਮਾਰੇ ਕਰ।
ਗਰਮਾਲਾ ਵਾ, ਗਰਮਾਲਾ ਹੈ।
ਉਹ ਉਧਰ ਉਹ ਦੇਖੋ ਲੈ।
ਲਾਲ ਜੀ
ਅੱਛਾ ਦੇਖ ਲੈ ਆਪਣਾ
ਹਾਂ,
ਬਾਈ ਤੂੰ ਵਾਲੇ ਬੈਠ ਬਦਾ ਬੱਲੇ ਦੇ ਦੇ।
ਕੰਮ।
ਇੱਧਰ ਦੇਖ, ਮੇਰੀ ਗੱਲ ਸੁਣ ਲੈ, ਦੇਖ ਇੱਧਰ।
ਹਾਂ
ਇਹਦੇ ਪੈਪ ਕਰੇ ਨੇ ਫਿੱਟ ਆ, ਨਹਾਈ ਧੋਈ ਮੂੰਹ ਹੱਥ ਨੂੰ ਤੇਲ ਲਾਈ ਫਿਰਦੇ ਤੇ ਮੇਰਾ ਹਾਲ ਦੇਖ ਲੈ ਜਾ।
ਹਾਂ ਆ ਨਾਲੇ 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 ਕਹਿ ਕਹਿ ਕੇ ਆਏ ਇਹਨੂੰ ਵੀ ਆਪਾਂ ਉੱਥੇ ਕੰਮ ਕਰਨਾ।
ਹਾਂ, ਇਹਨਾਂ ਨੇ ਨਹਾ ਕੇ ਤੇਲ ਲਾ ਕੇ ਆ ਗਏ।
ਇਹਦਾ ਉਹ ਕੰਮ ਆ, ਇਹਦਾ ਤਾਂ ਉਹ ਕੰਮ ਹੋ ਗਿਆ, ਆਪਣਾ ਕੰਮ ਕੀਤਾ।
ਹਾਂ,
ਇਹੀ ਤੇ ਮਰਾਵੇ
ਮੇਰੀ ਸੁਣ ਲਾ,
ਆ ਕਾਹਨੂੰ ਕਹਿਣਾ।
ਜੀਤਾ, ਇਹੀ ਤੇ ਮਰਾਵੇ ਜੀਤਾ ਬਾਈ, ਇਹੀ ਗੱਲ ਆ।
ਮੇਰੀ ਵੀ ਸੁਣ ਲਾ ਹੁਣ। ਉਹ ਜੀਤੇ, ਮੇਰੀ ਵੀ ਸੁਣ ਲਾ ਹੁਣ। ਮੈਂ ਚੱਲਿਆ ਮੱਥਾ ਟੇਕਣ ਉਰੀ ਦੇ ਉਹ ਚੌਲ ਖੁੱਲੇ ਜਿਹੇ ਬਣਾਏ ਹੋਏ ਆ।
ਹਾਂ, ਅੱਛਾ, ਲਿਆ ਲਿਆ ਜਿੱਤ ਗਿਆ।
ਰੋਟੀ ਨਾ ਖਾਈ ਨੇ
ਨਹੀਂ ਨਹੀਂ ਅੱਜ ਬਾਈ ਨਹੀਂ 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 ਨਹੀਂ।
ਹੂੰ ਨਾ ਖਾ ਦੱਲੀ ਹੈ
ਉਹ ਆਚੇ ਇਹ ਫਿਰਦਾ ਚੌਲਾਂ ਦਾ ਸਾਰਨੇ ਨੂੰ, ਠੀਕ ਆ।
ਹਾਂ,
ਸਾਰ ਲਗਾ ਨਾ ਸਾਰਨਾ
ਪਾਰਟੀ ਪੂਲਟੀ ਕੋਈ ਨਹੀਂ ਹੈਗੀ ਅੱਜ ਆਪਣੀ, ਚੌਲ ਊਂ ਖਾ ਮਿੱਠਾ ਮੂੰਹ ਕਰਾਉਣੇ ਜੇ।
ਉਹੀ ਕਹਿਣਾ ਮੈਂ।
ਪਾਰਟੀ ਹੋ ਗਈ ਕਾਕਾ ਕੱਲੂ ਤੇਰੀ, ਕੱਲੂ ਪਾਰਟੀ ਹੋ ਗਈ।
ਮੂੰਹ ਮਿੱਠੇ ਹੀ ਕਰਦੀ
ਉਹਨੂੰ ਪੁੱਛ ਲੈ, ਤਿੰਨ ਦਿਨ ਪਾਰਟੀ ਕਰਦਾ ਰਿਹਾ ਉਹ।
ਚੌਲ ਘੋੜ ਚੌਲ
ਚੌਥੇ ਦਿਨ ਚੱਲਣੀ
ਹਾਂ
ਚੌਲ ਕਿਆ ਕਹਿੰਦੇ
ਵਾਲੀ ਆ, ਚੌਥੇ ਦਿਨ ਚੱਲਣ ਵਾਲੀ, ਚੌਥੇ ਦਿਨ ਚੱਲਣੀ ਆ ਜਾ।
ਚੌਲ ਘੋੜੇ ਹੁੰਨੇ ਆ
ਹਾਂ
ਕਾਦੀ
ਵਾਏ ਗੱਲ
ਮੈਂ ਫੇਰ ਕਰ ਦੂੰਗਾ ਕਿਤੇ, ਫੇਰ ਨਾ ਇਹਨੂੰ ਛੱਡ ਦੀ ਵਿਚਾਲੇ ਕੱਲ ਵਾਸਤੇ।
ਹੈ ਕਿ ਓਏ ਕਿ ਮਾਂ ਬੁੜੇ ਕਰਾ ਦੇ
ਇਹਨੂੰ ਨਿਬੇੜਦੇ ਅੱਜ।
ਹੈਂ
ਮਾਂ ਬੁੜੇ।
ਨਾ ਮਾਲ ਪੂੜੇ।
ਪਾਣੀ ਪਾਣੀ
ਉਹ ਕਿਹੜਾ ਟਾਈਮ ਹਨੇਰਾ ਹੋਇਆ ਵਾ, ਤੈਨੂੰ ਮਾਲ ਪੁੜੇ ਦੀ ਪਈ ਆ।
ਪਹਿਲਾਂ ਕਹਿੰਦਾ ਪਹਿਲਾਂ ਕਹਿੰਦਾ ਮੂੰਹ ਮਿੱਠਾ ਕਰਾ ਦੇ, ਫਿਰ ਮਾਲ ਪੂੜੇ ਪਰ ਆ ਗਿਆ ਇਹ।
ਕਿਹੜਾ ਸੂਰਜ ਅੱਧਾ ਰਹਿ ਗਿਆ, ਤੈਨੂੰ ਮਾਲ ਪੂੜੇ ਲੈ, ਸੂਰਜ ਗਿਆ ਤੂੰ ਫੇਰ ਮਾਲ ਪੂੜੇ ਕਹੀ ਜਾਂਦਾ।
ਕੜਾ ਕੜੂ ਖਾਣਾ ਦੱਸ
ਟਾਈਮ ਦੇਖ ਤੂੰ ਕਿਹੜਾ ਹੋਣਾ ਸ਼ਾਮ ਵਾਲਾ।
ਹਾਂ
ਮੇਰੀ ਗੱਲ ਸੁਣ, ਕੀ ਮਹਿੰਗਾ ਏ? ਹਾਂ, ਛੇ ਸੌ ਵੀ ਕੀ ਆ?
ਦਾਗ ਹੋ ਗਿਆ ਦੱਲੀ।
ਉਹ ਚਲੋ ਇੱਕੀ ਨੂੰ ਕਿਤੇ ਹੋਰ ਪਾਸੇ ਲਾ ਲਾ ਲੂੰਗੇ।
ਦੱਲੀ ਤੇਰੀ ਜਾਨ ਨੂੰ, ਦੱਲੀ ਤੇਰੀ ਜਾਨ ਨੂੰ ਕੀ ਆਂਦਾ ਫਰਕ ਆ? ਜਾਂ ਹੁਣ ਤਾਂ ਐਂ ਕਹਿਤਾ, ਕਹਿੰਦਾ ਚੀਨੀ ਦਾ ਥੈਲਾ ਚੱਕ ਲਈ,
ਹਾਂ
ਹੂੰ
ਮੇਰੇ ਤੇ ਲੈ ਲਈ ਹੈ ਕਿਆ ਮਿੱਠਾ ਮਿੱਠਾ ਲਾਈਏ, ਤੇਰੇ ਤਾਂ ਬੁੱਲ ਜੋੜ ਦੂੰ ਮੈਂ।
ਹਾਂ,
ਤੂੰ ਥੈਲਾ ਚਕਾ ਕੇ ਤਾਂ ਦੇਖ ਮੈਨੂੰ, ਮਿੱਠੇ ਨਾਲ ਤੇਰੇ ਬੁੱਲ ਜੋੜ ਦੂੰ।
ਆ
ਉਹਦੇ ਨਾਲ ਹੀ ਬਣਾਉਂਦਾ।
ਇਹ ਚੰਗੀ ਤਾਂ
ਦੱਲੀ ਹੱਦ ਹੋ ਗਈ ਯਾਰ।
ਸਾਡਾ ਮੇਰੇ ਕੋਲ ਤਾਂ ਹੀ ਹੈ,
ਬੱਲਾ ਤੇਰੇ
ਹੈ ਕਿਆ ਹੁਣ ਗੁੜ ਤਾਂ ਨਹੀਂ ਦੇਣ ਲੱਗੇ, ਦਊਂਗਾ ਚੀਨੀ ਉਹ।
ਅੱਗੇ ਪਤਾ ਕਿਆ ਹੋਣਾ। ਹਾਂ, ਕਿਆ ਪਤਾ ਤੈਨੂੰ ਦੇਗੀ।
ਨਾ ਦੱਲੀ ਐ ਨਹੀਂ ਭੱਜਦਾ,
ਚਾਚੇ ਉੱਪਰ ਬਾਅਦ ਚ ਪਾਈ, ਪਹਿਲਾਂ ਸਾਈਡਾਂ ਨੂੰ।
ਸਾਈਡਾਂ ਹੀ ਕਰ ਦਵਾਂ
ਹਾਂ, ਉੱਪਰ ਤਾਂ ਫਿਰ ਆਏ ਆ ਵੀ ਜੇ ਘਟ ਵੀ ਗਿਆ ਤਾਂ ਵੀ ਕੁਛ ਨਹੀਂ ਮਾਰ।
ਸੈੱਟ ਹੀ ਗੱਲ ਆ।
ਚਲੋ ਠੀਕ ਆ ਬਾਈ, ਚੱਲਦਾ ਕੰਮ, ਚੱਲੀ ਜਾਣਾ ਇਹ ਤਾਂ।
ਘਰਾਂ ਤਾਂ ਹੀ ਦੰਦੇ ਸਾਰੂਗੇ ਪੂਰਾ ਐਨ। ਹਾਂ,
ਉੱਪਰ ਦਾ ਕਵਰ ਰਦਾ ਆਪਾਂ ਹੋਰ ਲਾਉਣਾ,
ਇਹ ਨਹੀਂ ਮੁੱਕਣਾ।
ਸਹੀ ਹੈ, ਚੱਲੀ ਜਾਣਾ ਕੰਮ ਐ।
ਇਹਦਾ ਚਾਚੇ ਨੇ ਅੱਜ ਅੱਧਾ ਫੇਰ ਛੱਡਣਾ, ਕੱਲ ਨੂੰ ਫੇਰ ਕਰਨਾ।
ਹੈ ਚਾਚੇ ਬਾਈ,
ਇੱਕ ਪਾਸਾ ਲਿਪਣਾ
ਹਾਂ,
ਠੇਕੇ ਹੀ ਲੈ ਲੈ ਕਰਾ ਇਹ ਕੰਮ ਤਾਂ।
ਠੇਕੇ ਲਿਆ
ਸੋ
ਠੇਕਾ ਕਿਆ
ਹੈ,
ਠੇਕਾ ਹੀ ਆ ਇਹ, ਹੋਰ ਕਿਆ।
ਲਿਆ ਮੈਂ ਹੋਰ ਕਿ ਮੈਨੂੰ ਹੱਥ ਲਵੇੜੀ ਬੈਠਾ।
ਠੇਕੇ ਹੀ ਲੈ ਲੈ ਮਕਾਨ ਦਾ, ਠੇਕਾ ਹੀ ਲੈ ਲੈ ਮਕਾਨ ਦਾ, ਠੇਕਾ ਹੀ ਲੈ ਲੈ
ਠੇਕਾ ਕਿਹੜਾ ਦਿੰਦਾ, ਫੜ ਲੈ ਜਾਂਦੇ ਆ। ਉਹ ਨਹੀਂ
ਠੇਕਾ ਹੀ ਆ।
ਮਕਾਨ ਤਾਂ ਕਹਿੰਦਾ ਠੇਕਾ ਹੀ ਲੈ ਲੈ।
ਅਜਾ ਦਲਵੀਰ ਦਾ ਨੱਕਾ ਬਣਾਉਣਾ ਉੱਥੇ ਇੱਕ ਜਾਂ।
ਹੂੰ ਕੰਮ ਬਾਹਲਾ ਏ ਉਹਦਾ। ਚਾਚੇ ਆਪਣੇ ਵਿਹਲੇ ਟਾਈਮ ਬਣਾਉਣਾ
ਚਾਚੇ ਨੇ ਚਾਚੇ ਨੇ ਹੁਣ ਉਹ ਪਾਉਣਾ, ਆਪਣਾ ਮਕਾਨ ਪਾਉਣਾ। ਇਹ ਰਿਆਸਤਾਂ ਚੱਲਦੀਆਂ ਸਾਰੀਆਂ ਹੁਣ, ਇਹ ਆਪੇ
ਹਾਂ
ਉਹਦਾ ਚਾਚੇ ਤੁਸੀਂ ਕੰਮ ਕੁੰਮ ਨਿਬੇੜ ਲਓ ਆਪਣੇ ਆਪਣੇ,
ਆਪੇ ਹੱਥ ਲੈਣਾ ਚਾਹੀਦਾ ਹੁਣ।
ਹਾਂ, ਠੀਕ ਹੈ।
ਉਹ ਵਿਹਲੇ ਟਾਈਮ ਬਣਾਉਣਾ।
ਕਿਆ ਕਿਆ ਇਹ ਤੈ ਵੀ ਰੋਣਾ ਇਹ ਚਾਚੇ,
ਪਾਣੀ ਅਸੀਂ ਇੱਕਣੀ ਐਲ ਜੀ ਨਾਲੇ ਲਈ ਜਾਣਾ ਅੱਜ ਉੱਥੇ ਬਣਾਉ ਤਾਂ ਹੋਰ ਤਾਂ ਹੀ ਤਾਂ ਕੋਲ ਬੈਠਾ ਇਹਦੇ।
ਹਾਂ,
ਤੈਨੂੰ ਕਿਹਾ ਮੈਂ ਆਪਣਾ ਰੇਟ ਤੈਅ ਕਰ, ਨਹੀਂ ਪਾਰਟੀ ਚੇਂਜ ਕਰੀਏ ਆਪਾਂ।
ਨਹੀਂ ਜਵਾਬ ਨਹੀਂ, ਆਪਾਂ ਵਿਹਲੇ ਫੇਰ ਜਵਾਬ ਨਹੀਂ ਬਾਈ, ਠੀਕ ਨਹੀਂ ਗੱਲ?
ਆਹੋ ਜੇ
ਖੜੇ ਤੇ ਖੜੇ ਆ,
ਆਪਾਂ ਹੁਣ ਫੇਰ ਫੇਰ ਵੀ
ਕੰਮ ਆ ਫੇਰ ਵੀ ਕਿਹੜੇ ਜਵਾਬ ਦਾ,
ਖੜੇ ਤੇ ਖੜੇ ਆ।
ਫੇਰ ਤਾਂ
ਫਿਰ ਵੀ ਤੈਂ
ਦੇਖ ਚਾਚੇ
ਮੈਂ ਦੇਖ ਲੈ ਮੈਂ ਸਭ
ਫਿਰ ਵੀ ਤੈਂ ਸੁੱਟ ਜੀ ਕਰ ਦੇਣਾ ਆਈ ਜਾਣਾ।
ਤੂੰ ਐਂ ਦੱਸ ਦੇ ਅਸੀਂ ਤੈਨੂੰ ਕਿਤਕਾ ਜਵਾਬ ਦਿੱਤਾ
ਮੈਂ ਠੀਕ ਹੈ, ਇੱਕ ਦਾ ਕੰਮ
ਅੱਧੀ ਰਾਤ ਨੂੰ ਤਾਂ ਵੀ ਆ ਜਾਣਾ ਸੀ।
ਹੈ।
ਯਾਰ ਜਿਹਨੂੰ ਚਾਹੇ ਕੰਮ ਵੀ ਹੋਵੇ ਨਾ, ਸੁੱਟ ਜੀ ਕਰੀ ਪਰ ਆ ਜਾਣਾ ਨਾ।
ਕਰਾਉਣਾ ਹੀ ਪੈਂਦਾ।
ਚਾਚੇ ਦੀ ਇਹ ਜੇ ਥਾਂ ਵੀ ਪਿੱਠ ਨਹੀਂ ਲੱਗਣ ਦਿੱਤੀ ਤੇ ਪੁੱਛ ਲੈ ਚਾਚੇ ਨੂੰ।
ਕਿਹੇ ਜੇ ਥੋਂ?
ਮੈਂ ਹੁਣ ਦੱਸ ਨਹੀਂ ਸਕਦੇ ਤੈਨੂੰ।
ਰੜੇ ਚ ਹੈ?
ਪਤਾ ਨਹੀਂ ਕਿੱਥੇ ਗਈ ਤਾਂ ਮੈਂ ਆਪ ਨਹੀਂ ਸਮਝ।
ਰੜੇ ਚ ਕਿ ਬਾਹਰ ਖੇਤ ਚ?
ਹੈ।
ਰੜੇ ਚ ਕਿ ਬਾਹਰ ਖੇਤ ਚ?
ਵੱਡੇ ਹੋਏ ਵੱਡੇ ਹੋਇਆ ਤਾਂ ਖੇਤ
ਪਤਾ ਇਹਨਾਂ ਨੂੰ ਪਤਾ ਇਹਨਾਂ ਨੂੰ ਪਤਾ ਸਭ ਪਤਾ ਚੱਲਦਾ ਇਹਨਾਂ ਦਾ।
ਖੇਤ ਵੱਡੇ ਹੋਇਆ ਤਾਂ ਚਾਚੇ।
ਹੂੰ। ਚਲੋ ਬਾਈ ਠੀਕ ਆ, ਸਤਿ ਸ੍ਰੀ ਅਕਾਲ ਸਭ ਨੂੰ, ਮਿਲਦੇ ਆ ਜੀ।
ਹਾਂ, ਸਤਿ ਸ਼੍ਰੀ ਅਕਾਲ ਜੀ।